ਇਹ ਕਾਹਦੇ ਪੱਤੇ ਨੇ?
ਪੱਤੇ ਹੱਡ ਜੋੜ ਬੂਟੀ ਹੈ।
ਹੱਡ ਜੋੜ?
ਹੱਡ ਜੋੜ, ਹੱਡਾਂ ਨੂੰ ਜੋੜਦੀ ਹੈ। ਹਾਂਜੀ, ਬਿਲਕੁਲ।
ਜਿਹੜੇ ਬੰਦੇ ਜਾਂ ਔਰਤਾਂ ਜਾਂ ਸਾਡੇ ਬਜ਼ੁਰਗ ਉੱਠਦੇ ਬੈਠਦੇ ਹਾਏ ਹਾਏ ਕਰਦੇ ਨੇ ਦਰਦਾਂ ਕਰਕੇ, ਇਹ ਵੀਡੀਓ ਦੇਖਣ ਤੋਂ ਬਾਅਦ ਉਹ ਦਰਦਾਂ ਨੂੰ ਬਾਏ ਬਾਏ ਕਰ ਸਕਦੇ ਨੇ।
ਇੱਧਰ ਲਸਣ ਪਿਆ, ਇਹ ਬਹੁਤ ਵਧੀਆ ਗ੍ਰੇਡ ਦਾ ਲਸਣ ਹੈ। ਤੇ ਇਹ ਪਈ ਹੈ ਆਪਣੇ ਕੋਲ ਹਲਦੀ ਕੱਚੀ, ਜਿਹੜੀ ਖੇਤੋਂ ਸਿੱਧੀ ਪੱਟ ਕੇ ਆ ਜਾਂਦੀ ਹੈ। ਇਹ ਚੌਥੀ ਚੀਜ਼ ਆ ਗਈ ਦਾਲਚੀਨੀ, ਪੰਜਵੇਂ ਆ ਗਏ ਇਹ ਜਿਹੜੇ ਪੱਤਿਆਂ ਦੀ ਤੁਸੀਂ ਗੱਲ ਕਰ ਰਹੇ ਸੀ। ਸਵੇਰੇ ਉੱਠਦਿਆਂ ਇੰਨੀ ਉਂਗਲੀ ਸੁੱਜੀ ਪਈ ਹੈ ਜੀ, ਜਾਂ ਇੰਨਾ ਅੰਗੂਠਾ ਸੁੱਜਿਆ ਪਿਆ ਜੀ, ਜਾਂ ਜੋੜ ਆਹ ਨੇ ਜਿਹੜੇ ਇਹ ਲਾਲ ਹੋਏ ਪਏ ਆ ਸਵੇਰੇ ਉੱਠਦਿਆਂ, ਠੀਕ ਹੈ। ਮਾੜਾ ਜਿਹਾ ਗਲਤ ਕੰਮ ਹੁੰਦੇ ਹੀ ਸਾਡੇ ਜੋੜਾਂ ਦੇ ਅੰਦਰ ਦਰਦ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ। ਦੋ ਤਰ੍ਹਾਂ ਦਾ ਫਾਰਮੂਲਾ ਹੈ। ਹੁਣ ਇਹ ਘਸਾਵਟ ਦੇ ਉੱਤੇ ਕੰਮ ਕਰੂਗਾ ਤਾਂ ਇੱਕ ਕਰੂਗਾ ਜਿਹੜੀ ਤੁਹਾਡੀ ਆਰਥਰਾਈਟਿਸ ਹੋ ਗਈ ਹੈ, ਜਿਹੜਾ ਤੁਹਾਡੇ ਅੰਦਰ ਜ਼ਹਿਰਾਂ ਰੁਕ ਗਈਆਂ ਨੇ, ਉਹ ਇਹਨਾਂ ਨੇ ਸੁਧਾਰਨੇ ਆ। ਇਸ ਤਰ੍ਹਾਂ ਦੀਆਂ ਦਵਾਈਆਂ ਜਦੋਂ ਯੂਜ਼ ਕਰੋਗੇ, ਤੁਹਾਡੇ ਸਰੀਰ ਦੇ ਅੰਦਰ ਜਿਹੜੀਆਂ ਜ਼ਹਿਰਾਂ ਰੁਕੀਆਂ ਨੇ, ਜੋ ਤੁਹਾਡੇ ਸਰੀਰ ਦੇ ਅੰਦਰ ਫ੍ਰੀ ਫਲੂਇਡਸ ਵਗੈਰਾ ਬੇਕਾਰ ਜਿਹੜੇ ਰੁਕੇ ਹੈ, ਜਾਂ ਬਲਗਮ ਦੀ ਮਾਤਰਾ ਸਾਰੇ ਜੁਆਇੰਟਸ ਦੇ ਅੰਦਰ ਰੁਕ ਗਈ ਹੈ, ਜਿਹਨੂੰ ਆਮ ਵਾਤ ਕਿਹਾ ਜਾਂਦਾ, ਰੂਮਾਟਾਇਡ।
ਹੋਰ ਕਿਹੜੇ ਕਿਹੜੇ ਰੋਗ ਹੈਗੇ ਨੇ ਜਿਹੜੇ ਹੋ ਸਕਦੇ ਨੇ ਜੀ ਅਗਰ ਇਸ ਤਰ੍ਹਾਂ ਦਾ ਸਾਡਾ ਖਾਣ ਪਾਨ ਹੋ ਜੇ?
ਇਸ ਖਾਣ ਪਾਨ ਦੇ ਹੋਣ ਦੇ ਨਾਲ ਤਾਂ ਫਿਰ ਦੇਖੋ ਬਹੁਤ ਕੁਛ ਹੈ ਜੀ। ਅੱਗੇ ਆਪਾਂ ਜੇ ਗੱਲ ਕਰੀਏ ਤਾਂ ਹਾਰਟ ਦੇ ਰੋਗ ਡਿਵੈਲਪ ਹੋ ਗਏ, ਠੀਕ ਹੈ, ਹਾਰਟ ਦੇ ਰੋਗ ਡਿਵੈਲਪ ਵੀ ਹੋ ਗਏ, ਨਸਾਂ 'ਚ ਜਿਹੜੀ ਬਲੋਕੇਜ ਆਣੀ ਵੀ ਸਟਾਰਟ ਹੋ ਸਕਦੀ ਹੈ, ਪੈਰਾਲਾਈਜ਼ ਤੱਕ ਗੱਲ ਚਲੀ ਜਾ ਸਕਦੀ ਹੈ, ਸੋਜਾ ਆਉਂਦਾ ਇਹਦੇ ਕਰਕੇ, ਦਰਦ ਬਹੁਤ ਜ਼ਿਆਦਾ ਜਿਵੇਂ ਬਿੱਛੂ ਡੰਗ ਮਾਰਦਾ ਹੈ, ਇੱਦਾਂ ਦੀ ਦਰਦ ਜਿਹੜੀ ਹੁੰਦੀ ਹੈ, ਲਾਲ ਜੁਆਇੰਟ ਜਿਹੜੇ ਇੱਕਦਮ ਰੈੱਡ ਹੋ ਜਾਂਦੇ ਹੈ, ਠੀਕ ਹੈ, ਗੈਪ ਵੱਧ ਗਿਆ। ਉਸ ਤੋਂ ਬਾਅਦ ਇਹ ਜਿਹੜੀ ਜੋੜਾਂ ਦੇ ਦਰਦ ਦੇ ਅੰਦਰ ਖਾਸ ਤੌਰ ਤੇ ਪਰਹੇਜ਼ ਜਿਹੜਾ ਆ ਜਾਂਦਾ, ਵਾਈ ਵਾਲੀਆਂ ਚੀਜ਼ਾਂ, ਆਲੂ ਨੇ, ਚੌਲ ਨੇ, ਰਾਜਮਾ ਆ ਗਏ, ਦੋ ਫੜ ਦਾਲਾਂ ਆ ਗਈਆਂ, ਤੇ ਖਟਾਈ ਹੋ ਗਈ, ਅਚਾਰ ਹੋ ਗਿਆ। ਜਿਵੇਂ
ਜਿਹੜਾ ਇਸ ਪੱਤੇ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਜਾਏਗਾ, ਜਿਨ੍ਹਾਂ ਦੇ ਹੱਡ ਪੈਰ ਟੁੱਟੇ ਰਹਿੰਦੇ ਨੇ, ਪੰਜਾਬੀ 'ਚ ਅਸੀਂ ਗੱਲ ਕਰ ਲਈਏ ਜੀ, ਤੇ ਜਿਨ੍ਹਾਂ ਦੇ ਹੱਡ ਪੈਰ ਟੁੱਟੇ ਰਹਿੰਦੇ ਨੇ, ਫਿਰ ਉਹਨਾਂ ਵਾਸਤੇ ਇਹ ਬੜਾ ਲਾਜਵਾਬ ਸਾਬਿਤ ਹੋ ਸਕਦਾ ਹੈ।
ਫਾਰਮੂਲੇ ਨੁਸਖੇ ਇਹੋ ਇਹੋ ਜਿਹੇ ਬਣਾਏ ਹੋਏ ਆ ਜਿਨ੍ਹਾਂ ਦੇ ਨਾਲ ਤੁਹਾਡਾ ਜੁਆਇੰਟ ਪੇਨ ਦਾ ਜਿਹੜਾ ਹੱਲ ਹੈ ਉਹ 100% ayurveda ਦੇ ਅੰਦਰ ਕੀਤਾ ਜਾ ਸਕਦਾ। ਔਰ ਲਗਾਤਾਰ ਕਰ ਵੀ ਰਹੇ ਹਾਂ।
ਕਿਹੜੇ ਨੁਸਖੇ ਨੇ?
ਆਹ ਉਂਗਲ ਦੇ ਪੋਟੇ ਜਿੰਨੀ ਜਿਹੜੀ ਅਦਰਕ ਹੈ, ਉਂਗਲ ਦੇ ਪੋਟੇ ਜਿੰਨੀ ਹੀ ਹਲਦੀ ਹੈ, ਤੇ ਆਹ ਤੁਸੀਂ ਆਪਣੀ ਮਰਜ਼ੀ ਨਾਲ ਦੇਖਣਾ, ਜੇ ਪਤਲਾ ਲਸਣ ਹੈ ਤਾਂ 2 ਜਾਂ 3 ਤੁਰੀਆਂ ਵੱਧ ਤੋਂ ਵੱਧ ਹੋ ਸਕਦੀਆਂ ਨੇ, ਅਦਰਵਾਈਜ਼ ਐਡਾ ਮੋਟਾ ਹੈ,
ਇੱਕੋ ਹੀ ਕਾਫੀ।
ਹਾਂ ਇੱਕ ਹੀ ਕਾਫੀ ਹੈ। ਤੇ ਦਾਲਚੀਨੀ ਹੈ ਸਾਡੀ, ਬਸ ਇੰਨਾ ਕੁ ਟੁਕੜਾ ਕਾਫੀ ਹੈ।
ਇਹ ਤੁਸੀਂ ਦੇਖੋ, ਕਾੜਾ ਬਣ ਕੇ ਤਿਆਰ ਬਰ ਤਿਆਰ ਹੈ ਇੱਕਦਮ। ਸੋ
ਇਹਦਾ ਕਲਰ ਬਿਲਕੁਲ ਚੇਂਜ ਹੋ ਗਿਆ ਪਾਣੀ ਦਾ। ਇਹ ਸਾਰੀਆਂ ਜੜੀ ਬੂਟੀਆਂ ਦਾ ਜਿਹੜਾ ਕਸ ਹੈ, ਰਸ ਹੈ, ਉਹ ਇਹਦੇ ਵਿੱਚ ਆ ਚੁੱਕਿਆ ਜੀ। ਇਹ ਤੁਸੀਂ ਦੇਖੋ ਹੁਣ ਇਹ ਕਿੰਨਾ ਸੋਹਣਾ ਸੁਨਹਿਰੀ ਜਿਹਾ ਗੋਲਡਨ ਜਿਹਾ ਪਾਣੀ ਬਣ ਗਿਆ ਹੋਇਆ। ਇਸ ਨੂੰ ਤੁਸੀਂ ਪੀਣ ਦੇ ਲਾਇਕ ਕਰਕੇ ਸਿਪ ਸਿਪ ਕਰਕੇ ਇਹਨੂੰ ਪੀਂਦੇ ਰਹਿ ਸਕਦੇ ਹੋ।
ਠੀਕ ਹੈ, ਮੇਰੇ ਹੱਥ ਦੇ ਵਿੱਚ ਜੋ ਪੱਤਾ ਹੈ ਤੇ ਪੱਤੇ ਦੇ ਉੱਤੇ ਜੋ ਲੱਕੜ ਰੂਪੀ ਚੀਜ਼ ਰੱਖੀ ਗਈ ਹੈ, ਇਹ ਦਰਦਾਂ ਦੇ ਜਾਨੀ ਦੁਸ਼ਮਣ ਨੇ। ਇੱਕ ਫਿਲਮ ਵੀ ਤੁਸੀਂ ਦੇਖੀ ਹੋਣੀ ਹੈ ਜਾਨੀ ਦੁਸ਼ਮਣ, ਤੇ ਇਹ ਪੱਤਾ ਤੇ ਇਹਦੇ ਉੱਪਰ ਰੱਖੀ ਗਈ ਇਹ ਲੱਕੜ, ਇਹ ਵੀ ਦਰਦਾਂ ਦੇ ਜਾਨੀ ਦੁਸ਼ਮਣ ਨੇ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ। ਸਾਰੀਆਂ ਗੱਲਾਂ ਇਹਨਾਂ ਨੇ ਹੀ ਸਾਨੂੰ ਦੱਸੀਆਂ ਨੇ, ਅਸੀਂ ਇਹਨਾਂ ਦੇ ਮੁਤਾਬਕ ਹੀ ਸਾਰੀ ਗੱਲ ਇਸ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੰਦੇ ਜਾਂ ਔਰਤਾਂ ਜਾਂ ਸਾਡੇ ਬਜ਼ੁਰਗ ਉੱਠਦੇ ਬੈਠਦੇ ਹਾਏ ਹਾਏ ਕਰਦੇ ਨੇ ਦਰਦਾਂ ਕਰਕੇ, ਇਹ ਵੀਡੀਓ ਦੇਖਣ ਤੋਂ ਬਾਅਦ ਉਹ ਦਰਦਾਂ ਨੂੰ ਬਾਏ ਬਾਏ ਕਰ ਸਕਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ Haqeeqat TV Punjabi ਤੇ।
ਬਿਲਕੁਲ ਜੀ, ਤੁਹਾਡਾ ਵੀ, ਸਾਰਿਆਂ ਵੇਖਣ ਵਾਲੇ ਦਰਸ਼ਕਾਂ ਦਾ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਅੱਛਾ ਡਾਕਟਰ ਸਾਹਿਬ, ਇਹ ਨੁਸਖੇ ਫਾਰਮੂਲੇ ਬਾਬਤ ਅਸੀਂ ਪਹਿਲਾਂ ਗੱਲ ਕਰਾਂਗੇ, ਲੇਕਿਨ ਇਸ ਤੋਂ ਵੀ ਪਹਿਲਾਂ ਇੱਕ ਗੱਲ ਜ਼ਰੂਰੀ ਹੈ, ਉਹ ਇਹ ਹੈ ਕਿ ਜਿਹੜੇ ਦਰਦ ਹੈਗੇ ਨੇ ਇਹ ਸਰੀਰ 'ਚ ਆਉਂਦੇ ਕਿੱਥੋਂ ਨੇ? ਚੰਗਾ ਭਲਾ ਬੰਦਾ ਰਾਤ ਨੂੰ ਸੌਂਦਾ ਹੈ ਤੇ ਸਵੇਰੇ ਉੱਠਦਾ ਕਹਿੰਦਾ ਜੀ ਮੇਰਾ ਅੰਗ ਅੰਗ ਦੁਖਦਾ।
ਬਿਲਕੁਲ, ਇਹ ਐਕਚੁਅਲੀ ਇੱਕ ਨਾ ਸ਼ਲੋਕ ਆਇਆ ayurveda ਦੇ ਅੰਦਰ, ਸ਼ੂਲਮ ਨਾਸਤੀ ਬਿਨਾ ਵਾਤਮ, ਯਾਨੀ ਬਿਨਾ ਵਾਈ ਤੋਂ ਸਰੀਰ 'ਚ ਕਿਤੇ ਵੀ ਦਰਦ ਨਹੀਂ ਹੋ ਸਕਦਾ।
ਓਕੇ,
ਹਾਂ, ਸ਼ੂਲਮ ਨਾਸਤੀ ਬਿਨਾ ਵਾਤਮ। ਦਰਦ ਵਾਤ,
ਵਾਤਮ ਕੀ ਹੁੰਦਾ? ਅੱਛਾ, ਜਿਹਨੂੰ ਅਸੀਂ ਪੰਜਾਬੀ 'ਚ ਬੈ ਕਹਿ ਦਿੰਦੇ ਹਾਂ, ਬੈਵਾਦੀ।
ਵੈਬਾਦੀ ਵਾਤ ਹੀ ਕਹੀ ਜਾਂਦੀ ਹੈ। ayurveda ਦੇ ਅੰਦਰ ਇਹਨੂੰ ਵਾਤ, ਪਿੱਤ, ਕਫ ਦੇ ਵਿੱਚ ਡਿਵਾਈਡ ਕੀਤਾ ਗਿਆ। ਤਿੰਨ ਤਿੰਨ ਤਰ੍ਹਾਂ ਦੀ ਇਹ ਹੁੰਦਾ, ਸਾਡੇ ਦੋਸ਼ ਹੁੰਦੇ ਨੇ, ਇਹ ਬੈਲੈਂਸ 'ਚ ਰਹਿੰਦੇ ਨੇ ਤੇ ਸਾਡੀ ਬਾਡੀ ਬਹੁਤ ਵਧੀਆ ਚੱਲਦੀ ਹੈ, ਇੱਕਦਮ ਨਿਰੋਈ, ਤਾਜ਼ੀ, ਸਵਸਥ ਜਾਪਦੀ ਹੈ। ਤੇ ਜਦੋਂ ਇਹਨਾਂ ਦਾ ਬੈਲੈਂਸ ਵਿਗੜਦਾ, ਉਦੋਂ ਹੀ ਸਾਡੇ ਸਰੀਰ ਦੇ ਵਿੱਚ ਰੋਗਾਂ ਦੀ ਸ਼ੁਰੂਆਤ ਹੁੰਦੀ ਹੈ।
ਹੁਣ ਸਵਾਲ ਇਹ ਹੈ ਕਿ ਬੈਲੈਂਸ ਕਿਵੇਂ ਵਿਗੜਦਾ ਡਾਕਟਰ ਸਾਹਿਬ?
ਬੈਲੈਂਸ ਸਭ ਤੋਂ ਪਹਿਲੇ ਸਾਡਾ ਵਿਗੜਦਾ, ਸਾਡਾ ਖਾਣ ਪਾਣ ਵਿਗੜਦਾ ਤੇ ਸਾਡਾ ਬੈਲੈਂਸ ਵਿਗੜਦਾ।
ਠੀਕ ਹੈ,
ਖਾਣ ਪਾਣ ਦੇ ਅੰਦਰ ਹੁਣ ਅੱਜ ਕੱਲ੍ਹ ਆਪਾਂ ਜ਼ਿਆਦਾਤਰ ਦੇਖੀਏ, ਲੋਕ ਸਵੇਰੇ ਉੱਠ ਕੇ ਨਾਸ਼ਤੇ ਦੀ ਇੱਕ ਰਿਵਾਜ ਚੱਲਿਆ ਹੋਇਆ ਜੀ। ਨਾਸ਼ਤੇ ਦੇ ਵਿੱਚ ਕੀ ਹੁੰਦਾ ਵੀ ਤੁਸੀਂ ਦਹੀਂ ਦੇ ਨਾਲ ਪਰੌਂਠਾ ਲੈ ਲਿਆ, ਚਾਹੇ ਉਹ ਮੂਲੀ ਵਾਲਾ ਲੈ ਲਿਆ, ਚਾਹੇ ਸਿੰਪਲ ਪਰੌਂਠਾ ਨਮਕ ਵਾਲਾ ਲੈ ਲਿਆ। ਨਮਕ ਵੀ ਆ ਗਿਆ, ਦਹੀਂ ਵੀ ਆ ਗਈ, ਦੋਨਾਂ ਤੋਂ ਬਾਅਦ ਅਸੀਂ ਚਾਹ ਵੀ ਜ਼ਰੂਰ ਪੀਣੀ ਆ, ਤਾਂ ਦੁੱਧ ਆ ਗਿਆ ਉਹਦੇ 'ਚ। ਚਾਹ ਦਾ, ਨਮਕ ਦਾ ਤੇ ਦਹੀਂ ਦਾ ਆਪਸ 'ਚ ਕੋਈ ਮੇਲ ਨਹੀਂ। ਇਹ ਹੋ ਗਈ ਤੁਹਾਡੀ ਬਦਪਰਹੇਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ।
ਸਟਾਰਟਿੰਗ ਪਰੌਂਠਿਆਂ ਚਾਹ ਤੋਂ ਹੀ ਹੋ ਜਾਂਦੀ ਹੈ।
ਹਾਂ, ਇੱਥੋਂ ਹੀ ਬਦਪਰਹੇਜੀ ਤੁਹਾਡੀ ਸਵੇਰੇ ਤੁਸੀਂ ਉੱਠਦਿਆਂ ਤੋਂ ਹੀ ਸ਼ੁਰੂ ਕਰ ਦਿੱਤੀ।
ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਹੋ ਸਕਦਾ ਗੋਲ ਗੱਪੇ ਵੀ ਖਾਣੇ ਹੋਣ, ਠੀਕ ਹੈ, ਹੋ ਸਕਦਾ ਅਸੀਂ ਟਿੱਕੀ, ਚਾਟ ਜਾਂ ਅੱਜ ਕੱਲ੍ਹ ਇਹਨਾਂ ਦੀ ਜਗ੍ਹਾ ਜਿਹੜੀ ਉਹ ਫਾਸਟ ਫੂਡ ਲਈ ਜਾ ਰਹੇ ਉਹ ਵੀ ਲੈਣੇ ਹੋਣ। ਇਹ ਸਾਡੀ ਵੱਧ ਪਰਹੇਜ਼ੀ ਲਗਾਤਾਰ ਚੱਲਦੀ ਹੈ ਤਾਂ ਜੋੜਾਂ ਦਾ ਦਰਦ।
ਸਵਾਦ ਹੀ ਬੜੇ ਲੱਗਦੇ ਨੇ ਡਾਕਟਰ ਸਾਹਿਬ। ਬਦ ਪਰਹੇਜ਼ੀ ਕਿਸੇ ਦਾ ਵੀ ਕਰਨ ਨੂੰ ਦਿਲ ਨਹੀਂ ਕਰਦਾ ਕਿ ਬਦ ਪਰਹੇਜ਼ ਹੋਵੇ, ਪਰ ਸਮੋਸੇ ਸਾਨੂੰ ਬੜੇ ਸਵਾਦ ਲੱਗਦੇ ਨੇ, ਟਿੱਕੀਆਂ ਬੜੀਆਂ ਸਵਾਦ ਲੱਗਦੀਆਂ ਨੇ, ਬਰਗਰ ਬੜੇ ਸਵਾਦ ਲੱਗਦੇ ਨੇ। ਹੁਣ ਤੱਕ ਸਾਡੇ ਪੰਜਾਬ ਦੀਆਂ ਸੜਕਾਂ 'ਤੇ ਮੋਮੋਜ਼ ਵਾਲਾ ਭਾਈਚਾਰਾ ਵੀ ਵਾਹਵਾ ਆ ਗਿਆ ਤੇ ਸਾਨੂੰ ਤਾਂ ਦੇਖ ਕੇ ਸਾਡੇ ਮੂੰਹ 'ਚ ਪਾਣੀ ਆ ਜਾਂਦਾ ਜੀ।
ਬਸ ਜੀ, ਇਹਨਾਂ ਸਵਾਦਾਂ ਨੇ ਹੀ ਤਾਂ ਸਾਡਾ ਜਿਹੜਾ ਇਹ ਖਰਾਬ ਕਰ ਰੱਖਿਆ ਸਾਰਾ ਸਿਸਟਮ। ਸਾਡੀ ਡਾਈਟ ਵਿਗਾੜ ਦਿੱਤੀ ਗਈ ਹੈ। ਅਸੀਂ ਅੱਗੇ ਘਰੇ ਹੀ ਬਣਾਉਂਦੇ ਸੀ ਤਾਜ਼ਾ ਤੇ ਘਰੇ ਹੀ ਖਾ ਲੈਂਦੇ ਸੀ। ਜੇ ਪਕੌੜੇ ਵੀ ਬਣਦੇ ਸੀਗੇ ਸਾਡੇ ਘਰੇ, ਆਪਣੇ ਤਾਜ਼ੇ ਤੇਲ ਦੇ ਵਿੱਚ ਪਕੌੜੇ ਛਮਕਾਉਂਦੇ ਸੀਗੇ ਤੇ ਅਸੀਂ ਉਦੋਂ ਉਦੋਂ ਹੀ ਯੂਜ਼ ਕਰ ਲੈਂਦੇ ਸੀਗੇ। ਅੱਜ ਕੱਲ੍ਹ ਅਸੀਂ ਇਹ ਚੀਜ਼ਾਂ ਵੀ ਬਾਹਰੋਂ ਲੈਣੀਆਂ ਨੇ ਤੇ ਬਾਹਰੋਂ ਜਿਹੜੇ ਹਲਵਾਈ ਨੇ ਉਹ ਤੁਹਾਨੂੰ ਪਤਾ ਕਿੱਦਾਂ ਦੀਆਂ ਚੀਜ਼ਾਂ, ਤੁਸੀਂ ਬਹੁਤ ਤਰ੍ਹਾਂ ਦੀਆਂ ਵੀਡੀਓ ਦੇਖ ਲਈਆਂ ਹੋਣੀਆਂ ਨੇ, ਕਿਸ ਤਰ੍ਹਾਂ ਪੈਰਾਂ ਨਾਲ ਵੀ ਆਟਾ ਗੁੰਨ ਰਹੇ ਆ ਤੇ ਜਾਂ ਗੰਦਾ ਹੀ ਪਾਣੀ ਪਾ ਪਾ ਕੇ ਉੱਥੇ ਹੀ ਉਹ ਥੁੱਕ ਵੀ ਰਹੇ ਹੈ, ਹੈ ਨਾ। ਮਤਲਬ ਹਾਈਜੀਨ ਦਾ ਤਾਂ ਸਵਾਲ ਹੀ ਨਹੀਂ ਉੱਠ ਰਿਹਾ ਜੀ। ਉਹ ਸਾਡੇ ਅੰਦਰ ਕੋਈ ਵੀ ਅਗਰ ਕੀਟਾਣੂ ਮੰਨ ਲਓ ਗਲਤ ਵੜ ਗਿਆ, ਉਹ ਸਾਡੇ ਜੋੜਾਂ ਦੇ ਅੰਦਰ ਬੈਠ ਜਾਏਗਾ, ਜੋੜਾਂ ਦੇ ਅੰਦਰ ਗਾਊਟ ਦੀ ਸਮੱਸਿਆ ਹੋ ਜਾਏਗੀ। ਰਾਤੀ ਤੁਸੀਂ ਜਿਵੇਂ ਹੁਣ ਕਿਹਾ ਸੀ ਰਾਤ ਨੂੰ ਚੰਗੇ ਭਲੇ ਸੌਂਦੇ, ਸਵੇਰੇ ਉੱਠਦੇ ਹਾਏ ਹਾਏ ਕਰਦੇ, ਉਹੀ ਚੀਜ਼ ਹੁੰਦੀ। ਰਾਤ ਨੂੰ ਜੋੜ ਸਾਰੇ ਠੀਕ ਹੁੰਦੇ ਆ, ਸਵੇਰੇ ਉੱਠਦਿਆਂ ਇੰਨੀ ਉਂਗਲੀ ਸੁੱਜੀ ਪਈ ਹੈ ਜੀ, ਜਾਂ ਇੰਨਾ ਅੰਗੂਠਾ ਸੁੱਜਿਆ ਪਿਆ ਜੀ, ਜਾਂ ਜੋੜ ਆਹ ਨੇ ਜਿਹੜੇ ਇਹ ਲਾਲ ਹੋਏ ਪਏ ਆ ਸਵੇਰੇ ਉੱਠਦਿਆਂ, ਠੀਕ ਹੈ। ਮਾੜਾ ਜਿਹਾ ਗਲਤ ਕੰਮ ਹੁੰਦੇ ਹੀ ਸਾਡੇ ਜੋੜਾਂ ਦੇ ਅੰਦਰ ਦਰਦ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਤੇ ਉਹ ਮਤਲਬ ਇੱਕ ਕੰਡੀਸ਼ਨ ਆ ਜਾਂਦੀ ਹੈ ਜਿਹਦੇ 'ਚ ਆਸਟੀਓਪੋਰੋਸਿਸ ਜਿਹਨੂੰ ਕਹਿ ਦਿੰਦੇ ਆ, ਆਸਟੀਓਆਰਥਰਾਈਟਿਸ ਕਹਿ ਦਿੰਦੇ ਆ, ਗਾਊਟ ਕਹਿ ਦਿੰਦੇ ਆ, ਜਾਂ ਆਪਾਂ ਸਿੱਧੀ ਆਪਣੀ ਭਾਸ਼ਾ 'ਚ ਗੱਲ ਕਰੀਏ ਤਾਂ ਜੋੜਾਂ 'ਚੋਂ ਕੱਟ ਕੱਟ ਦੀ ਆਵਾਜ਼ ਆਉਣ ਲੱਗ ਗਈ, ਜੋੜਾਂ ਦੇ ਅੰਦਰ ਗੈਪ ਬਣ ਗਿਆ।
ਓਕੇ,
ਗੈਪ ਦੀ ਵੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਗੈਪ ਇੱਕ ਡਾਕਟਰਾਂ ਨੇ ਦਿੱਤਾ ਹੋਇਆ ਲਫ਼ਜ਼ ਹੈ, ਗੈਪ ਨਹੀਂ ਹੁੰਦਾ ਉਹ, ਹੱਡੀ ਤਾਂ ਉੱਥੇ ਦੀ ਉੱਥੇ ਹੀ ਹੈ, ਇੰਝ ਹੈ, ਪਰ ਇਹਦੇ ਅੰਦਰ ਇੱਕ ਬੈੱਡ ਹੁੰਦਾ ਹੈ, ਲੇਅਰ ਹੁੰਦੀ ਹੈ ਜਿਹਨੂੰ ਕਾਰਟੀਲੇਜ ਕਿਹਾ ਜਾਂਦਾ ਹੈ।
ਠੀਕ ਹੈ,
ਕਾਰਟੀਲੇਜ ਇੱਕ ਪਰਤ ਹੁੰਦੀ ਹੈ ਗਰੀਸ ਟਾਈਪ ਦੀ ਬਣੀ ਹੋਈ, ਜਿਹੜੀ ਸਾਡੇ ਜੋੜਾਂ ਦੇ ਅੰਦਰ ਜਦੋਂ ਇੱਕ ਸ਼ੌਕਰ ਹੁੰਦੇ ਆ ਗੱਡੀ 'ਚ, ਸ਼ੌਕਰ ਦਾ ਕੰਮ ਕਰਦੀ ਹੈ।
ਠੀਕ ਹੈ,
ਸਾਡੇ 'ਤੇ ਭਾਰ ਪੈਂਦਾ, ਸਾਡਾ ਪੂਰੇ ਸਰੀਰ ਦਾ ਵਜ਼ਨ ਹੈ ਜਿਹੜਾ ਜਦੋਂ ਇੱਥੇ ਪੈਂਦਾ, ਉਹ ਸ਼ੌਕਰ ਦੀ ਤਰ੍ਹਾਂ ਉਹ ਕੰਮ ਕਰਦੀ। ਜਦੋਂ ਉਹ ਇੰਨੀ ਮੋਟੀ ਹੁੰਦੀ ਘੱਟੋ ਘੱਟ, ਉਹ ਸੁੱਕ ਜਾਂਦੀ ਹੈ, ਇੰਨੀ ਕੁ ਰਹਿ ਗਈ, ਜਿਹੜੇ ਜੋੜ ਇੱਥੇ ਆਪਸ 'ਚ ਮਿਲ ਰਹੇ ਸੀ ਉਹਨਾਂ ਦਾ ਗੈਪ ਇੰਨਾ ਲੱਗਣ ਲੱਗ ਗਿਆ।
ਓਕੇ, ਠੀਕ ਹੈ, ਓਕੇ,
ਅਸਲ 'ਚ ਹੱਡੀ ਉੱਥੇ ਹੀ ਆ, ਉਹਨੂੰ ਡਾਕਟਰ ਗੈਪ ਕਹਿ ਦਿੰਦੇ ਆ। ਤੇ ਉਹਦਾ ਸਿੱਧਾ ਫਾਰਮੂਲਾ ਇਹ ਆ ਵੀ ਤੁਸੀਂ ਆਪਣੀ ਡਾਈਟ ਸੁਧਾਰੋ, ਡਾਈਟ ਸੁਧਾਰੋ, ਖਾਣ ਪਾਨ ਵਧੀਆ ਕਰੋ।
ਠੀਕ ਹੈ।
ਉਹ ਕੁਛ ਤੁਸੀਂ ਆਪਣੇ ਨਜ਼ਦੀਕੀ vaid ਹਕੀਮ ਨਾਲ ਸਲਾਹ ਕਰਕੇ ਆਪਣੀ ਡਾਈਟ ਨੂੰ ਮੇਨਟੇਨ ਕਰਵਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਣ ਪਾਨ ਕਰਨਾ, ਉਹਦੇ ਅਕੋਰਡਿੰਗ ਚੱਲੋਗੇ ਤਾਂ ਫਿਰ ਹੋ ਸਕਦਾ ਗਰੀਸ ਤੁਹਾਡੀ ਦੁਬਾਰਾ ਬਣਨੀ, ਤੁਹਾਡੇ ਗੋਡਿਆਂ ਦੇ ਅੰਦਰ, ਜੁਆਇੰਟ ਦੇ ਅੰਦਰ ਫਿਰ ਮੋਬਿਲਾਈਜ਼ ਆ ਜੇ, ਮੋਬਿਲਾਈਜ਼ ਹੋ ਜੇ, ਮੋਬਿਲ ਬਣਨਾ ਸਟਾਰਟ ਹੋ ਜੇ ਇੱਕ ਤਰ੍ਹਾਂ ਦਾ, ਉਹ ਲੇਅਰ ਤੁਹਾਡੀ ਮੋਟੀ ਹੋ ਜੇ।
ਜੀ ਜੀ ਜੀ। ਪਰ ਜਿਹੜੀ ਤੁਸੀਂ ਆਹ ਚੀਜ਼ ਰੱਖੀ ਹੈਗੀ ਹੈ, ਇਹਦੇ ਵਿੱਚ ਅਦਰਕ ਵੀ ਹੈ, ਲਸਣ ਵੀ ਹੈ ਤੇ ਇਹ ਹਲਦੀ ਵੀ ਰੱਖੀ ਹੈ, ਦਾਲਚੀਨੀ ਵੀ ਹੈ, ਇਹ ਪੱਤੇ ਵੀ ਰੱਖੇ ਨੇ। ਪੱਤੇ ਅਸੀਂ ਤੁਹਾਨੂੰ ਦੱਸਾਂਗੇ ਕਿਸ ਚੀਜ਼ ਦੇ ਪੱਤੇ ਨੇ। ਜਿਵੇਂ ਅਸੀਂ ਨੁਸਖਾ ਬਣਾਉਣਾ ਸ਼ੁਰੂ ਕਰਤਾ, ਫਿਰ ਇਹਨਾਂ ਨਾਲ ਮੁੜ ਤੋਂ ਗਰੀਸ ਬਣਨੀ ਸ਼ੁਰੂ ਹੋ ਸਕਦੀ ਹੈ ਜੀ? ਸਵਾਲ ਇਹ ਹੈ ਹੁਣ।
ਬਿਲਕੁਲ 100% ਹੋ ਸਕਦੀ ਹੈ। ਤੁਸੀਂ ਵੱਧ ਪਰਹੇਜ਼ੀਆਂ ਕਰਕੇ ਜਿਹੜੇ ਗੋਡੇ ਖਰਾਬ ਕੀਤੇ ਆ, ਉਹ ਇਹਨਾਂ ਨੇ ਸੁਧਾਰਨੇ ਆ।
ਠੀਕ ਹੈ,
ਇਸ ਤਰ੍ਹਾਂ ਦੀਆਂ ਦਵਾਈਆਂ ਜਦੋਂ ਯੂਜ਼ ਕਰੋਗੇ, ਤੁਹਾਡੇ ਸਰੀਰ ਦੇ ਅੰਦਰ ਜਿਹੜੀਆਂ ਜ਼ਹਿਰਾਂ ਰੁਕੀਆਂ ਨੇ, ਜੋ ਤੁਹਾਡੇ ਸਰੀਰ ਦੇ ਅੰਦਰ ਫ੍ਰੀ ਫਲੂਇਡਸ ਵਗੈਰਾ ਬੇਕਾਰ ਜਿਹੜੇ ਰੁਕੇ ਹੈ, ਜਾਂ ਬਲਗਮ ਦੀ ਮਾਤਰਾ ਸਾਰੇ ਜੁਆਇੰਟਸ ਦੇ ਅੰਦਰ ਰੁਕ ਗਈ ਹੈ, ਜਿਹਨੂੰ ਆਮ ਵਾਤ ਕਿਹਾ ਜਾਂਦਾ, ਰੂਮਾਟਾਇਡ ਹੁੰਦੀ ਆ ਉਹ।
ਠੀਕ ਹੈ,
ਉਹ ਆਮ ਵਾਤ ਕੀ ਹੁੰਦਾ, ਜਿਸ ਤਰ੍ਹਾਂ ਆਪਾਂ ਇੱਕ ਨਾਲੀ ਆ ਘਰ ਦੀ, ਸਾਡੇ ਘਰ ਦੀ ਨਾਲੀ ਇੱਥੋਂ ਮੰਨ ਲਓ ਮੋੜ ਖਾ ਰਹੀ ਹੈ, ਜਿੱਥੋਂ ਜਦੋਂ ਆਪਾਂ ਪਾਣੀ ਪਾਉਂਦੇ ਹਾਂ, ਮੋੜ 'ਤੇ ਜਾ ਕੇ ਸਾਰਾ ਸਮਾਨ ਇਕੱਠਾ ਹੋ ਜਾਂਦਾ।
ਠੀਕ ਹੈ, ਹਾਂਜੀ,
ਉਸੇ ਤਰ੍ਹਾਂ ਹੀ ਸਾਡੇ ਜੋੜਾਂ ਦੇ ਅੰਦਰ ਹੀ ਜ਼ਿਆਦਾ ਗੰਦਗੀ ਇਕੱਠੀ ਹੁੰਦੀ ਹੈ, ਠੀਕ ਹੈ।
ਓਕੇ।
ਤੇ ਉਹ
ਮਤਲਬ ਜਿੱਥੇ ਸਾਡੇ ਮੋੜ ਘੇੜ ਨੇ ਸਰੀਰ ਦੇ।
ਹਾਂ, ਜੁਆਇੰਟ ਪੇਨ ਇਸੇ ਕਰਕੇ ਇਹਨੂੰ ਕਿਹਾ।
ਠੀਕ ਹੈ,
ਤੇ ਉਹ ਜੋੜਾਂ ਦੇ ਅੰਦਰ ਜਿਹੜੀ ਉਹ ਗੰਦਗੀ ਥਾਂ ਹੁੰਦੀ ਹੈ, ਉੱਥੇ ਉੱਥੇ ਰੁਕ ਜਾਂਦੀ ਹੈ। ਉਹ ਰੁਕਣ ਕਰਕੇ ਕੀ ਹੁੰਦਾ ਹੈ ਕਿ ਉੱਥੇ ਪੇਨ ਆਟੋਮੈਟਿਕਲੀ ਸ਼ੁਰੂ ਹੋ ਜਾਏਗੀ। ਜਿੱਥੇ ਕੁਝ ਰੁਕੇਗਾ ਉੱਥੇ ਗੰਢ ਬਣੇਗੀ, ਗੰਢ ਨਹੀਂ ਬਣੇਗੀ ਤਾਂ ਉੱਥੇ ਪੇਨ ਸ਼ੁਰੂ ਹੋਏਗੀ।
ਠੀਕ ਹੈ,
ਤੇ ਉਸੇ ਨੂੰ ਹੀ ਰਿਮੂਵ ਕਰਨ ਦਾ ਇਹ ਜਿਹੜਾ ਅੱਜ ਆਪਾਂ ਨੁਸਖਾ ਛੋਟਾ ਜਿਹਾ ਲੋਕਾਂ ਨੂੰ ਦੇਣਾ ਹੈ, ਜਿਹੜਾ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਬਣਾਇਆ ਜਾ ਸਕਦਾ, ਬੜੇ ਹੀ ਸੌਖੇ ਢੰਗ ਤਰੀਕੇ ਨਾਲ 5-7 ਮਿੰਟ ਲਾ ਕੇ ਬਣਾਇਆ ਜਾ ਸਕਦਾ।
ਠੀਕ ਹੈ। ਅੱਛਾ, ਤੇ ਫਿਰ ਡਾਕਟਰ ਸਾਹਿਬ, ਬਹੁਤ ਸਾਰੇ ਆ ਮੈਂ ਦੇਖੇ ਨੇ ਸਾਡੀਆਂ ਭੈਣਾਂ ਦੇ, ਸਾਡੇ ਭਰਾਵਾਂ ਦੇ, ਖਾਸ ਕਰਕੇ ਬਜ਼ੁਰਗਾਂ ਦੇ, ਉਹਨਾਂ ਦੇ ਹੱਥ ਟੇਢੇ ਵਿੰਗੇ ਹੋ ਜਾਂਦੇ ਨੇ, ਉਹਦਾ ਕੀ ਕਾਰਨ ਬਣਦਾ ਜੀ?
ਉਹ ਇਹ ਗਠੀਏ ਦੀ ਜਿਹੜੀ
ਯੈਸ ਯੈਸ ਯੈਸ, ਬਿਲਕੁਲ ਐਵੇਂ। ਇਹ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਸਾਡੇ ਦਿਲ ਦਾ ਪਹਿਲੇ ਤੁਹਾਨੂੰ ਪਤਾ ਸੀ, ਮੈਨੂੰ ਲੱਗਦਾ ਵੀ ਸਵਾਲ ਕਰਨਾ ਹੈ। ਇਸ ਤਰੀਕੇ ਦੇ ਮੈਂ ਹੱਥ ਪੈਰ ਕਹਿ ਰਿਹਾ ਸੀ, ਜਿਹੜੇ ਹੱਥ ਪੈਰ ਹੈਗੇ ਨੇ ਡਾਕਟਰ ਸਾਹਿਬ ਐਵੇਂ ਵਿੰਗੇ ਟੇਢੇ ਹੋ ਜਾਂਦੇ ਨੇ, ਇਹਦਾ ਕੀ ਕਾਰਨ ਬਣਦਾ ਜੀ?
ਇਹ ਕਾਰਨ ਆਪਾਂ ਹੁਣੇ ਹੀ ਡਿਸਕਸ ਕਰਕੇ ਹਟੇ ਹਾਂ।
ਹਾਂਜੀ,
ਜੋੜਾਂ ਦੇ ਅੰਦਰ ਆਹੀ ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹ ਰਿਹਾ ਸੀ, ਜਿਹੜੀ ਗੰਦਗੀ ਰੁਕ ਗਈ, ਉਹ ਉਸ ਨੇ ਇਹਨਾਂ ਦੇ ਵਿੱਚ ਪ੍ਰੈਸ਼ਰ ਕ੍ਰੀਏਟ ਕਰਤਾ, ਜਿਹਦੇ ਕਰਕੇ ਉਹ ਗੰਦਗੀ ਉੱਥੋਂ ਬਾਹਰ ਤਾਂ ਨਿਕਲ ਸਕਦੀ ਨਹੀਂ, ਪਰ ਆਪਣਾ ਅਸਰ ਦਿਖਾਉਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਹੂੰ ਹੂੰ,
ਤਾਂ ਉਹ ਅਸਰ ਦਿਖਾਉਂਦੀ ਹੌਲੀ ਹੌਲੀ ਜੋੜਾਂ ਦੇ ਅੰਦਰ ਟੇਢਾਪਨ ਆ ਗਿਆ, ਆਸਟੀਓਪੋਰੋਸਿਸ ਇਹਨੂੰ ਕਹਿ ਦਿੰਦੇ ਆ। ਕਈ ਵਾਰੀ ਹੁੰਦਾ ਕਿ ਸਾਡੇ ਖਾਣ ਪਾਨ ਦੇ ਅੰਦਰ ਵਿਟਾਮਿਨ ਡੀ ਵਗੈਰਾ ਦੀ ਵੀ ਕਮੀ ਆ ਗਈ, ਉਸ ਕਰਕੇ ਵੀ ਇਹ ਚੀਜ਼ਾਂ ਜਿਹੜੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗਲਤ ਖਾਣ ਪਾਨ ਜਦੋਂ ਸਾਡਾ ਚੱਲ ਰਿਹਾ, ਵੱਧ ਪਰਹੇਜ਼ੀ ਚੱਲ ਰਹੀ ਹੈ, ਠੀਕ ਹੈ, ਸਾਡੇ ਪੁਰਾਣੀ ਸੱਟ ਲੱਗੀ ਵੀ ਕਈ ਵਾਰੀ ਹੋ ਸਕਦੀ, ਉਹ ਤਾਂ ਚਲੋ ਉਹਦਾ ਮੈਂ ਅੱਗੇ ਜਾ ਕੇ ਗੱਲ ਕਰਦਾ। Auto immune disease, auto immune disease ਕੀ ਹੁੰਦੀ? ਸਾਡਾ ਸਰੀਰ ਹੀ ਸਾਨੂੰ ਜਿਹੜਾ ਉਹ ਸਾਡੇ ਰੋਗਾਂ ਨੂੰ ਵਧਾਉਣਾ ਸ਼ੁਰੂ ਕਰ ਦਿੰਦਾ।
ਠੀਕ ਹੈ,
ਸਾਡੀ ਇਮਿਊਨਿਟੀ ਇੰਨੀ ਡਾਊਨ ਹੋ ਜਾਂਦੀ ਹੈ, ਸਾਡਾ ਸਰੀਰ ਸਾਡੀ ਬਾਡੀ ਦੇ ਸਾਡੇ ਅਗੇਂਸਟ ਭੁਗਤਣਾ ਸਟਾਰਟ ਹੋ ਜਾਂਦਾ, ਠੀਕ ਹੈ।
ਠੀਕ ਹੈ। ਹੋਰ ਕਿਹੜੇ ਕਿਹੜੇ ਰੋਗ ਹੈਗੇ ਨੇ ਜਿਹੜੇ ਹੋ ਸਕਦੇ ਨੇ ਜੀ ਅਗਰ ਇਸ ਤਰ੍ਹਾਂ ਦਾ ਸਾਡਾ ਖਾਣ ਪਾਨ ਹੋ ਜੇ?
ਇਸ ਖਾਣ ਪਾਨ ਦੇ ਹੋਣ ਦੇ ਨਾਲ ਤਾਂ ਫਿਰ ਦੇਖੋ ਬਹੁਤ ਕੁਛ ਹੈ ਜੀ। ਅੱਗੇ ਆਪਾਂ ਜੇ ਗੱਲ ਕਰੀਏ ਤਾਂ ਹਾਰਟ ਦੇ ਰੋਗ ਡਿਵੈਲਪ ਹੋ ਗਏ, ਠੀਕ ਹੈ, ਹਾਰਟ ਦੇ ਰੋਗ ਡਿਵੈਲਪ ਵੀ ਹੋ ਗਏ, ਨਸਾਂ 'ਚ ਜਿਹੜੀ ਬਲੋਕੇਜ ਆਣੀ ਵੀ ਸਟਾਰਟ ਹੋ ਸਕਦੀ ਹੈ, ਪੈਰਾਲਾਈਜ਼ ਤੱਕ ਗੱਲ ਚਲੀ ਜਾ ਸਕਦੀ ਹੈ, ਸੋਜਾ ਆਉਂਦਾ ਇਹਦੇ ਕਰਕੇ, ਦਰਦ ਬਹੁਤ ਜ਼ਿਆਦਾ ਜਿਵੇਂ ਬਿੱਛੂ ਡੰਗ ਮਾਰਦਾ ਹੈ, ਇਦਾਂ ਦੀ ਦਰਦ ਜਿਹੜੀ ਹੁੰਦੀ ਹੈ, ਲਾਲ ਜੁਆਇੰਟ ਜਿਹੜੇ ਇੱਕਦਮ ਰੈੱਡ ਹੋ ਜਾਂਦੇ ਹੈ, ਠੀਕ ਹੈ, ਗੈਪ ਵੱਧ ਗਿਆ, ਬਹੁਤ ਸਾਰੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਇਹਦੇ ਨਾਲ। ਮੋਟੀਆਂ-ਮੋਟੀਆਂ ਚੀਜ਼ਾਂ ਦੇ ਅੰਦਰ ਹੀ ਆਉਂਦਾ। ਇੱਕ ਤਾਂ ਪਹਿਲੀ ਗੱਲ ਤਾਂ ਹੈ ਕਿ ਆਪਣੀ ਦਿਨਚਰਿਆ ਜਿਹੜੀ ਉਹ ਵਧੀਆ ਕਰੋ।
ਠੀਕ ਹੈ,
ਸਵੇਰੇ ਤੁਸੀਂ ਢੰਗ ਨਾਲ ਉੱਠੋ, ਉੱਠ ਕੇ ਆਪਣਾ ਨਿੱਤਕਰਮ ਤੋਂ ਫਾਰਗ ਹੋ ਕੇ ਤੁਸੀਂ ਪਾਰਕ ਵਗੈਰਾ 'ਚ ਜਾਂ ਕੋਈ ਜਿੰਮ ਜਾਣਾ ਚਾਹੁੰਦਾ ਜਾਂ ਕੁਛ ਥੋੜ੍ਹੀ ਬਹੁਤ ਐਕਸਰਸਾਈਜ਼ ਕਰੋ। ਆਉਣ ਤੋਂ ਬਾਅਦ ਤੁਸੀਂ ਆਪਣਾ ਨਹਾਓ ਧੋ, ਨਾਸ਼ਤਾ ਕਰੋ, ਆਪਣੇ ਕੰਮ ਨੂੰ ਲੱਗ ਜਾਓ।
ਠੀਕ ਹੈ,
ਇਹ ਹੋ ਗਿਆ। ਦੂਸਰਾ, ਜਿਹੜਾ ਵੀ ਤੁਸੀਂ ਬੇਹਾ ਖਾਣਾ ਖਾ ਰਹੇ ਹੋ, ਫਰਿੱਜ ਦੇ ਅੰਦਰ ਰੱਖ ਕੇ ਖਾ ਰਹੇ ਹੋ ਜਾਂ ਪ੍ਰੀਜ਼ਰਵ ਖਾ ਰਹੇ ਹੋ ਜਾਂ ਜਿਹੜੇ ਖਾਣਾ ਤੁਸੀਂ ਖੋਲ੍ਹ ਕੇ ਖਾ ਰਹੇ ਹੋ, ਪੈਕਟ ਖੋਲ੍ਹ ਕੇ ਖਾ ਰਹੇ ਹੋ, ਇਹਨਾਂ ਸਾਰੀਆਂ ਚੀਜ਼ਾਂ ਤੋਂ ਤੁਸੀਂ ਬੰਦ ਕਰਨੀਆਂ ਨੇ। ਉਸ ਤੋਂ ਬਾਅਦ ਜਿਹੜੀ ਜੋੜਾਂ ਦੇ ਦਰਦ ਦੇ ਅੰਦਰ ਖਾਸ ਤੌਰ 'ਤੇ ਪਰਹੇਜ਼ ਜਿਹੜਾ ਆ ਜਾਂਦਾ, ਵਾਈ ਵਾਲੀਆਂ ਚੀਜ਼ਾਂ, ਆਲੂ ਨੇ, ਚੌਲ ਨੇ, ਰਾਜਮਾਂਹ ਆ ਗਏ, ਦੋ ਫੜ ਦਾਲਾਂ ਆ ਗਈਆਂ ਅਤੇ ਖਟਾਈ ਹੋ ਗਈ, ਅਚਾਰ ਹੋ ਗਿਆ, ਜਿਵੇਂ ਛੋਲੇ ਹੋ ਗਏ, ਲੋਕ ਛੋਲੇ ਬਹੁਤ ਸ਼ੌਂਕ ਨਾਲ ਖਾਂਦੇ ਨੇ।
ਠੀਕ।
ਪਾਲਕ ਇਹ ਵੀ ਬਹੁਤ ਵਾਈ ਵਧਾਉਂਦੀ ਹੈ ਅਸਲ 'ਚ।
ਰਾਜਮਾ ਜੀ।
ਹਾਂ, ਕਟਹਲ ਹੈਗਾ, ਇਹ ਵਾਈ ਬਹੁਤ ਵਧਾਉਂਦਾ। ਇਸ ਤਰ੍ਹਾਂ ਦੀ ਚੀਜ਼ਾਂ ਨੂੰ ਥੋੜ੍ਹਾ ਜਿਹਾ ਅਵਾਇਡ ਕਰਨਾ ਹੁੰਦਾ।
ਤੇ ਫਿਰ ਖਾਣੀਆਂ ਕਿਹੜੀਆਂ ਨੇ ਜੀ?
ਆਮ ਤੌਰ 'ਤੇ ਖਾਣ ਦੇ ਵਿੱਚ ਹਰੀਆਂ ਸਬਜ਼ੀਆਂ ਤੌਬਾ ਵਧੀਆ ਮਿਲ ਜਾਣ, ਹਰੀਆਂ ਸਬਜ਼ੀਆਂ ਵਰਗੀ ਤਾਂ ਰੀਸ ਹੀ ਕੋਈ ਨਹੀਂ। ਦੁਨੀਆ ਦਾ ਹਰ ਵਿਟਾਮਿਨ ਮਿਨਰਲ ਸਾਨੂੰ ਹਰੀਆਂ ਸਬਜ਼ੀਆਂ ਤੋਂ ਹੀ ਮਿਲਣਾ ਹੁੰਦਾ ਹੈ।
ਜਿਵੇਂ ਕਿ
ਜਿਵੇਂ ਕਿ ਪਰਵਲ ਆ ਗਿਆ।
ਸਰੋਂ ਦਾ ਸਾਗ, ਸਾਗ ਖਾਧਾ ਜਾ ਸਕਦਾ?
ਹਾਂ ਬਿਲਕੁਲ, ਅੱਜ ਕੱਲ੍ਹ ਬਹੁਤ ਵਧੀਆ ਗੱਲ ਕਰੀ ਤੁਸੀਂ। ਸਾਗ ਅੱਜ ਕੱਲ੍ਹ ਕਿਉਂਕਿ ਜਿਹੜਾ ਵਾਈ ਹੈ ਉਹ ਖੁਸ਼ਕੀ ਦਾ ਰੋਗ ਹੈ, ਠੀਕ ਹੈ।
ਪਰ ਸਾਡੇ ਤਾਂ ਜੀ ਸਾਗ ਖਾ ਕੇ ਦਰਦ ਹੋਣ ਲੱਗ ਜਾਂਦਾ ਜੀ ਅੱਜ ਕੱਲ੍ਹ।
ਨਹੀਂ, ਉਹ ਉਹਨਾਂ ਦੇ ਹੁੰਦਾ ਜਿਨ੍ਹਾਂ ਦੇ ਯੂਰਿਕ ਐਸਿਡ ਵੱਧਦਾ।
ਓਕੇ,
ਹਾਂ, ਜੇ ਯੂਰਿਕ ਐਸਿਡ ਦੇ ਨਾਲ ਦਰਦ ਹੈ ਤਾਂ ਤੁਸੀਂ ਸਾਗ ਨਹੀਂ ਖਾ ਸਕਦੇ, ਛੋਲੇ ਨਹੀਂ ਖਾ ਸਕਦੇ, ਠੀਕ ਹੈ, ਇਹ ਮੈਂ ਪਾਲਕ ਨਹੀਂ ਖਾ ਸਕਦੇ।
ਓਕੇ, ਠੀਕ ਹੈ,
ਜੇ ਤੁਹਾਡੇ ਯੂਰਿਕ ਐਸਿਡ ਨਾਰਮਲ ਚੱਲ ਰਿਹਾ ਫਿਰ ਜੋੜਾਂ ਦਾ ਦਰਦ ਹੈ, ਆਰਏ ਫੈਕਟਰ ਤੁਹਾਡਾ ਨਹੀਂ ਵਧਿਆ ਹੋਇਆ ਫਿਰ ਜੋੜਾਂ ਦਾ ਦਰਦ ਹੈ, ਤਾਂ ਪਾਲਕ, ਬਾਥੂ, ਠੀਕ ਹੈ, ਜਾਂ ਮੇਥੀ ਦਾ ਸਾਗ, ਮੇਥੀ ਦੀ ਸਬਜ਼ੀ ਬਣਾਉਂਦੇ, ਇਹ ਅੰਮ੍ਰਿਤ ਨੇ ਇਹਦੇ ਵਾਸਤੇ, ਫਿਰ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ।
ਠੀਕ ਹੈ, ਹਾਂਜੀ ਹਾਂਜੀ, ਕਿਆ ਬਾਤ, ਕਿਆ ਕਿਆ ਬਾਤ।
ਹਾਂਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਕਿਵੇਂ ਬਣਨਾ ਜੀ, ਸਾਨੂੰ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ। ਸ਼ੁਰੂਆਤ ਕਰ ਦਿਓ, ਜਦੋਂ ਤੱਕ ਨੁਸਖਾ ਬਣੇਗਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਸਵਾਲ ਮੇਰੇ ਕੋਲ ਇਸ ਵੇਲੇ ਦਰਦਾਂ ਨੂੰ ਲੈ ਕੇ ਤਾਂ ਸਰਦੀਆਂ ਦੇ ਵਿੱਚ ਖਾਸ ਕਰਕੇ ਹੈਗੇ ਨੇ ਜੀ।
ਬਿਲਕੁਲ, ਤੁਸੀਂ ਇਹ ਦੇਖ ਰਹੇ ਹੋ, ਇਹ ਚੀਜ਼ਾਂ ਪਈਆਂ ਨੇ, ਇਹ ਅਦਰਕ ਪਈ ਆ, ਇੱਧਰ ਲਸਣ ਪਿਆ, ਇਹ ਬਹੁਤ ਵਧੀਆ ਗ੍ਰੇਡ ਦਾ ਲਸਣ ਹੈ, ਅਤੇ ਇਹ ਪਈ ਹੈ ਆਪਣੇ ਕੋਲ ਹਲਦੀ ਕੱਚੀ, ਜਿਹੜੀ ਖੇਤੋਂ ਸਿੱਧੀ ਪੱਟ ਕੇ ਆ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਚੌਥੀ ਚੀਜ਼ ਆ ਗਈ ਦਾਲਚੀਨੀ, ਪੰਜਵੇਂ ਆ ਗਏ ਇਹ ਜਿਹੜੇ ਪੱਤਿਆਂ ਦੀ ਤੁਸੀਂ ਗੱਲ ਕਰ ਰਹੇ ਸੀ, ਇਹ ਪੱਤੇ ਹੱਡ ਜੋੜ ਬੂਟੀ ਹੈ,
ਹਾਂਜੀ ਹਾਂਜੀ। ਇਹ ਕਾਹਦੇ ਪੱਤੇ ਨੇ ਜੀ?
ਹੱਡ ਜੋੜ।
ਹੱਡ ਜੋੜ, ਹੱਡਾਂ ਨੂੰ ਜੋੜਦੀ ਹੈ। ਹਾਂਜੀ ਬਿਲਕੁਲ। ਇਹਨੂੰ ਹਾਰ ਸਿੰਗਾਰ, ਪਾਰੀਜਾਤ, ਕਾਫੀ ਸਾਰੇ ਨਾਮ ਨੇ ਉਹਨਾਂ ਨੂੰ ਬੁਲਾਇਆ ਜਾਂਦਾ।
ਮਤਲਬ ਜਿਹਨੂੰ ਅਸੀਂ ਸਵੇਰੇ ਸਵੇਰੇ ਉੱਠ ਕੇ ਕਹਿਣਾ ਵੀ ਮੇਰੇ ਤਾਂ ਹੱਡ ਪੈਰ, ਹੱਡ ਗੋਡੇ ਟੁੱਟੇ ਪਏ ਨੇ, ਤੇ ਫਿਰ ਸਾਡੇ ਜਿਹੜੇ ਵੈਦਾਂ ਨੇ, ਹਕੀਮਾਂ ਦੇ ਨਾਂ ਹੀ ਹੱਡ ਜੋੜ ਰੱਖਤਾ।
ਤੇ ਪਏ ਨੇ ਇਹ ਬਿਲਕੁਲ, ਇਹ ਜਦੋਂ ਜੋੜਦੀ ਹੈ ਤਾਂ ਇਹਦਾ ਨਾਂ ਹੀ ਸਿੱਧਾ ਡਾਇਰੈਕਟ ਹੱਡ ਜੋੜ ਰੱਖਿਆ ਗਿਆ ਹੈ।
ਹੱਡ ਜੋੜ ਪੱਤਾ। ਲਓ ਜੀ, ਤੁਹਾਡੇ ਸਾਹਮਣੇ ਅੱਜ ਡਾਕਟਰ ਗੁਰਮੀਤ ਜੀ ਨੇ ਜਿਹੜਾ ਪੱਤਾ ਜਿਹੜਾ ਪ੍ਰਦਰਸ਼ਿਤ ਕੀਤਾ ਹੈ, ਇਹ ਹੱਡ ਜੋੜ ਦਾ ਪੱਤਾ ਹੈ। ਯਾਨੀ ਕਿ ਜਿਹੜਾ ਇਸ ਪੱਤੇ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਜਾਏਗਾ, ਜਿਨ੍ਹਾਂ ਦੇ ਹੱਡ ਪੈਰ ਟੁੱਟੇ ਰਹਿੰਦੇ ਨੇ, ਪੰਜਾਬੀ 'ਚ ਅਸੀਂ ਗੱਲ ਕਰ ਲਈਏ ਜੀ, ਤੇ ਜਿਨ੍ਹਾਂ ਦੇ ਹੱਡ ਪੈਰ ਟੁੱਟੇ ਰਹਿੰਦੇ ਨੇ, ਫਿਰ ਉਹਨਾਂ ਵਾਸਤੇ ਇਹ ਬੜਾ ਲਾਜਵਾਬ ਸਾਬਿਤ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਪੂਰਾ ਹੈ ਹੀ ਲਾਜਵਾਬ ਜੀ। ਇਹ ਤਾਂ ਪ੍ਰਸ਼ਸਤ ਔਸ਼ਧੀ ਹੈ ayurveda ਦੇ ਅੰਦਰ। ਇਹਦਾ ਬਹੁਤ ਵੱਡਾ ਇੱਕ ਚੈਪਟਰ ਵੀ ਦਿੱਤਾ ਗਿਆ ਹਾਰ ਸਿੰਗਾਰ ਦਾ, ਹੱਡ ਜੋੜ ਦਾ, ਜੋੜਾਂ ਦਰਦਾਂ ਦੇ ਉੱਤੇ।
ਅੱਛਾ ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਕਰ ਰਹੇ ਸੀ ਗੋਡਿਆਂ ਦੀ ਗੈਪ ਦੀ, ਫਿਰ ਹੱਡੀ ਤਾਂ ਉੱਥੇ ਹੀ ਹੋਈ ਜੀ। ਤੁਸੀਂ ਕਹਿ ਰਹੇ ਵੀ ਹੱਡੀ ਉੱਥੇ ਹੈ, ਗੈਪ ਘਟ ਜਾਂਦਾ, ਉਹ ਕਿਵੇਂ ਸਮਝਾਵਾਂਗੇ ਜੀ ਆਪਾਂ?
ਉਹਦੇ ਵਿੱਚ ਇਹ ਚੀਜ਼ ਆ ਗਈ, ਦੇਖੋ ਤੁਹਾਡੇ ਕੋਲ ਤੁਹਾਡਾ ਅੱਜ ਹਰ ਸਵਾਲ ਦਾ ਜਵਾਬ ਲਗਭਗ ਮੇਰੇ ਕੋਲ ਹੈਗਾ ਆ। ਇਹ ਦੇਖੋ ਹੁਣ ਇਹ ਤੁਹਾਡਾ ਜਿਹੜੇ ਨੇ, ਆਪਾਂ ਇਹਨੂੰ ਲੈਂਦੇ ਆ ਪਹਿਲੇ, ਉਹ ਸੱਟ ਵਾਲਾ।
ਠੀਕ ਹੈ, ਠੀਕ ਹੈ।
ਇਹ ਦੇਖੋ ਤੁਸੀਂ ਗੈਪ ਇਹਦੇ 'ਚ ਦਿਖ ਰਿਹਾ ਕਿੰਨਾ ਕੁ ਦਿਖ ਰਿਹਾ? ਘੱਟ ਹੈ, ਇਹ 'ਚ ਵੱਧ ਹੈ।
ਘੱਟ ਹੈ, ਹਾਂਜੀ।
ਹੁਣ ਇਹ ਜਿਹੜੀ ਹੈ ਤੁਹਾਡੀ ਕਾਰਟਿਲੇਜ ਪੂਰੀ ਹੈ, ਇਹਦੇ 'ਚ ਇੰਨੀ ਮੋਟਾਈ ਹੈਗੀ ਕਾਰਟਿਲੇਜ ਦਾ, ਤੁਹਾਡੀ ਆ ਇਹਦੇ ਉੱਤੇ ਹੀ ਐਂ ਕਰਕੇ ਟਿਕਦੀ ਹੈ, ਐਂ ਘੁੰਮਦੀ ਹੈ ਜਦੋਂ, ਠੀਕ ਹੈ ਜੀ।
ਠੀਕ ਹੈ,
ਹੁਣ ਇਹਦੇ ਵਿੱਚ ਸੁੱਕੀ ਪਈ ਹੈ ਤੁਹਾਡੀ ਕਾਰਟਿਲੇਜ, ਘਸੀ ਪਈ ਹੈ, ਘਸਣ ਕਰਕੇ ਆ ਦੇਖੋ ਹੱਡੀਆਂ ਨੂੰ ਘਿਸਾਵ ਵੀ ਦਿਖਾ ਰਹੀ ਹੈ, ਆ ਰੈੱਡ ਰੈੱਡ ਹੋਈ ਪਈ ਹੈ।
ਠੀਕ ਠੀਕ ਹੈ। ਘਸਾਉਣ 'ਚ ਸਭ ਤੋਂ ਵੱਡਾ ਮੁੱਦਾ ਕਿਹਦਾ ਹੁੰਦਾ, ਸਭ ਤੋਂ ਵੱਡਾ ਯੋਗਦਾਨ ਕਿਹਦਾ ਹੁੰਦਾ, ਜਿਹੜੇ ਕਾਰਟਿਲੇਜ ਸੁਕਾ ਦਿੰਦੀ ਹੈ ਚੀਜ਼?
ਕਾਰਟਿਲੇਜ ਸੁਕਾਉਣ ਦੇ ਜਦੋਂ ਵਾਈ ਸਰੀਰ ਦੇ ਵਿੱਚ ਹੌਲੀ ਹੌਲੀ ਤੁਹਾਡੇ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀਆਂ ਤੁਸੀਂ ਗਲਤ ਖਾਣ ਪਾਣ ਕਰਕੇ ਨਾ, ਵਾਈ ਹੀ ਵੱਧਦੀ ਹੈ ਸਭ ਤੋਂ ਜ਼ਿਆਦਾ ਸਰੀਰ 'ਚ, ਗਰਮੀ ਘੱਟ ਵੱਧਦੀ ਹੈ, ਵਾਈ ਜ਼ਿਆਦਾ ਵੱਧਦੀ।
ਮਤਲਬ ਉਹੀ ਗੱਲ ਹੈ ਵੀ ਜਿੱਥੇ ਹਵਾ ਚੱਲਦੀ ਉੱਥੇ ਖੁਸ਼ਕੀ ਹੋਣੀ ਹੋਣੀ ਹੈ।
ਖੁਸ਼ਕੀ ਹੋਣੀ, ਉਹੀ ਖੁਸ਼ਕੀ ਜਿਹੜੀ ਤੁਹਾਡੀ ਕਾਰਟਿਲੇਜ ਨੂੰ ਤੁਹਾਡੇ ਜੋੜਾਂ ਦੇ ਵਿੱਚ ਜਾਂ ਤੁਹਾਡੇ ਜਿਹੜੀ ਮੋਬਿਲਿਟੀ ਹੈ, ਪਹਿਲਾਂ ਪਾਣੀ ਨੂੰ ਹੀ ਸੁਕਾਊਗੀ ਨਾ, ਹੱਡੀ ਤਾਂ ਨਹੀਂ ਸੁੱਕਣੀ ਸਟਾਰਟ ਹੁੰਦੀ। ਪਾਣੀ ਸੁੱਕਣਾ ਸਟਾਰਟ ਹੋ ਗਿਆ, ਇਹਨੂੰ ਜਸਟ ਲਾਈਕ ਪਾਣੀ, ਵਾਟਰ ਤੁਸੀਂ ਕਹਿ ਸਕਦੇ, ਸਾਈਨੋਵੀਅਲ ਫਲੂਇਡ ਕਹਿ ਸਕਦੇ ਹੋ, ਉਹੀ ਘਸਣਾ ਸਟਾਰਟ ਹੋ ਗਿਆ, ਹੱਡੀ ਤੁਹਾਡੀ ਉੱਥੇ ਦੀ ਉੱਥੇ ਹੈ। ਤੇ ਜਦੋਂ ਜ਼ੋਰ ਪੈਂਦਾ, ਭਾਰ ਪੈਂਦਾ, ਇਹਦੇ ਨਾਲ ਹੱਡੀ ਨਾਲ ਹੱਡੀ ਵੱਜਦੀ ਹੈ, ਕਟ ਕਟ ਦੀ ਆਵਾਜ਼ ਆਉਂਦੀ ਹੈ, ਤੇ ਉਹੀ ਤੁਹਾਡੀ ਜਦੋਂ ਪੱਥਰ ਨਾਲ ਪੱਥਰ ਘਸਾਓ ਕੀ ਹੁੰਦਾ, ਬਸ ਉਹੀ ਚੀਜ਼ ਹੈ।
ਆਵਾਜ਼ ਹੁੰਦੀ ਕੜਕੜ ਦੀ ਆਵਾਜ਼।
ਇਹ ਘਸ ਕੇ ਤੁਹਾਡਾ ਫਿਰ ਗੋਡੇ ਜਿਹੜੇ ਨੇ, ਜਦੋਂ ਹੱਡੀ ਨਾਲ ਹੱਡੀ ਘਸਣੀ ਸਟਾਰਟ ਹੋ ਗਈ, ਫਿਰ ਦਰਦ ਹੋਣਾ ਸਟਾਰਟ ਹੋ ਗਿਆ। ਫਿਰ ਡਾਕਟਰ ਕਹਿੰਦੇ ਨੇ ਜੀ ਹੁਣ ਤੁਸੀਂ ਗੋਡੇ ਬਦਲਾਓ, ਗੋਡੇ ਬਦਲਾ ਲਓ।
ਅੱਛਾ ਡਾਕਟਰ ਸਾਹਿਬ, ਇਹ ਆਪਣੇ ਗੋਡੇ ਬਦਲਾ ਲਓ।
ਇਹ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਗਿਆ ਜੀ। ਹੁਣ ਤੁਹਾਡਾ ਹਾਰਟ ਖਰਾਬ ਹੋ ਜੇ, ਕੀ ਤੁਸੀਂ ਹਾਰਟ ਬਦਲਾਉਂਦੇ ਹੋ?
ਨਹੀਂ, ਅਸੀਂ ਠੀਕ ਕਰਦੇ ਹਾਂ।
ਹਾਰਟ ਬਦਲਦੇ ਹੋ?
ਨਹੀਂ ਬਦਲਦੇ।
ਉਸੇ ਨੂੰ ਸਟੰਟ ਪਾ ਕੇ ਚਾਹੇ ਜਿਵੇਂ ਮਰਜ਼ੀ ਕਰਕੇ ਅਸੀਂ ਨਾਰਮਲ ਕਰਦੇ ਹਾਂ ਨਾ, ਤਾਂ ਫਿਰ ਗੋਡੇ ਬਦਲਾਉਣ ਦੀ ਕੀ ਲੋੜ ਰਹਿ ਗਈ?
ਉਹ ayurveda ਦੇ ਅੰਦਰ ਉਹਦਾ ਪੂਰਾ ਪੂਰਾ ਹੱਲ ਹੈ। ਅਸੀਂ ਦਵਾਈਆਂ, ਫਾਰਮੂਲੇ, ਨੁਸਖੇ ਇਹੋ ਇਹੋ ਜਿਹੇ ਬਣਾਏ ਹੋਏ ਆ ਜਿਨ੍ਹਾਂ ਦੇ ਨਾਲ ਤੁਹਾਡਾ ਜੁਆਇੰਟ ਪੇਨ ਦਾ ਜਿਹੜਾ ਹੱਲ ਹੈ ਉਹ 100% ayurveda ਦੇ ਅੰਦਰ ਕੀਤਾ ਜਾ ਸਕਦਾ ਔਰ ਲਗਾਤਾਰ ਕਰ ਵੀ ਰਹੇ ਹਾਂ।
ਕਿਹੜੇ ਨੁਸਖੇ ਨੇ? ਮਤਲਬ ਇਦਾਂ ਦੇ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੋਏ?
ਫਾਰਮੂਲੇ ਨੇ, ਹਾਂਜੀ। ਇਹ ਜੁਆਇੰਟ ਐਕਸ ਦੋ ਤਰ੍ਹਾਂ ਦਾ ਫਾਰਮੂਲਾ ਹੈ। ਹੁਣ ਇਹ ਘਸਾਵਟ ਦੇ ਉੱਤੇ ਕੰਮ ਕਰੂਗਾ ਤਾਂ ਇੱਕ ਕਰੂਗਾ ਜਿਹੜੀ ਤੁਹਾਡੀ ਆਰਥਰਾਈਟਿਸ ਹੋ ਗਈ ਹੈ, ਜਿਹੜਾ ਤੁਹਾਡੇ ਅੰਦਰ ਜ਼ਹਿਰਾਂ ਰੁਕ ਗਈਆਂ ਨੇ।
ਕੰਮ ਕਦੋਂ ਸ਼ੁਰੂ, ਕਿੰਨੇ ਟਾਈਮ 'ਚ ਸ਼ੁਰੂ ਕਰ ਸਕਦੇ ਨੇ ਕੰਮ? ਇਹ ਕਹਿੰਦੇ ਨੇ ਜੀ ਬਹੁਤ ਲੋਕਾਂ ਦੀ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ ਡਾਕਟਰ ਸਾਹਿਬ, ਬਹੁਤ ਲੋਕਾਂ ਦੀ ਸ਼ਿਕਾਇਤ ਇਹ ਰਹਿੰਦੀ ਹੈ ਕਿ ਜੀ ਜਿਹੜਾ ayurveda ਹੈ, ਨੈਚੁਰਲ ਪੈਥ ਹੈ, ਬੜਾ ਸਲੋ ਹੈ, ਦਰਦ ਸਾਡੇ ਹੁਣ ਹੋ ਰਿਹਾ, ਮਹੀਨੇ ਬਾਅਦ ਜਾਂ ਹਟਾ ਕੇ ਅਸੀਂ ਕੀ ਕਰਨਾ, ਫਿਰ ਤਾਂ ਉਹ ਚੱਕਦੇ ਨੇ, ਚੱਕ ਕੇ ਗੋਲੀਆਂ ਖਾ ਲੈਂਦੇ ਨੇ ਜੀ।
ਉਹਦੇ ਲਈ ਦੇਖੋ, ਇਹ ਅਸੀਂ ਆਇਲ ਤਿਆਰ ਕੀਤਾ, ਜੁਆਇੰਟ ਐਕਸ ਆਇਲ ਹੈ, ਇਹ ਬਹੁਤ ਡਿਮਾਂਡ 'ਚ ਅੱਜ ਕੱਲ੍ਹ।
ਠੀਕ ਹੈ, ਅੱਛਾ,
ਠੀਕ ਹੈ, ਗੋਡਿਆਂ ਦਾ ਮੁਗਲੈਲ ਆਪਾਂ ਉਸ ਦੇ ਨਾਮ ਮਿਲਿਆ ਸੀ ਇਹਨੂੰ।
ਹਾਂਜੀ ਹਾਂਜੀ, ਲੋਕਾਂ ਨੇ ਦਿੱਤਾ ਸੀ।
ਠੀਕ ਹੈ, ਇਹਨੂੰ ਬਿਲਕੁਲ ਉਹੀ ਕਹਿੰਦਾ ਲੋਕਾਂ ਨੇ, ਇਹਨੂੰ ਤੁਸੀਂ ਲਾਓ, ਲਾਉਂਦਿਆਂ ਸਾਰ ਤੁਹਾਡੇ ਗੋਡੇ ਚੱਲਣ ਲੱਗ ਜਾਣਗੇ, ਠੀਕ ਹੋ ਜਾਣਗੇ, ਪੇਨ ਹਟ ਜਾਏਗੀ। ਠੀਕ ਹੈ, ਇਹ ਜਿਹੜੀ ਵੈਰੀਕੋਜ਼ ਵੇਨ ਹੋ ਜਾਂਦੀ ਉਹਨੂੰ ਉਹਦੇ ਤੱਕ ਕੰਮ ਕਰ ਰਿਹਾ।
ਠੀਕ ਹੈ,
ਇਹ ਲੋਕਲ ਸਵੇਰੇ ਤੋਂ ਸ਼ਾਮ ਤੱਕ ਤੁਸੀਂ ਦੋ ਟਾਈਮ ਲਾਓ, ਲੋਕਲ ਪੇਨ ਤੁਹਾਡੀ ਹਟ ਗਈ।
ਠੀਕ ਹੈ,
ਤੁਸੀਂ ਇਹ ਮੈਡੀਸਨ ਜੋ ਵੀ ਅਸੀਂ ਦੇਖ ਕੇ ਦਿਆਂਗੇ ਨਾ ਪੇਸ਼ੈਂਟ ਨੂੰ, ਜਿਹੜੀ ਵੀ ਮੈਡੀਸਨ ਬਣਦੀ ਹੋਈ ਉਹਨੂੰ ਦਿਆਂਗੇ, ਉਹ ਹਫਤੇ ਦੇ ਅੰਦਰ ਅੰਦਰ ਆਪਣਾ ਕੰਮ ਕਰਨਾ ਸਟਾਰਟ ਕਰ ਦਿੰਦੀ ਆ।
ਠੀਕ ਹੈ, ਠੀਕ ਹੈ।
ਗਰੀਸ
ਮਤਲਬ ਇਨਸਟੈਂਟ ਰਿਲੀਫ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਗੋਲੀਆਂ ਖਾ ਕੇ ਰਿਲੀਫ ਮਿਲਦਾ। ਚਲੋ ਗੋਲੀਆਂ ਦੇ ਤਾਂ ਬਹੁਤ ਸਾਰੇ ਨੁਕਸਾਨ ਵੀ ਡਾਕਟਰ ਸਾਹਿਬ ਹੋ ਜਾਂਦੇ ਨੇ, ਤੇ ਇਹਦਾ ਕੋਈ ਨੁਕਸਾਨ ਤਾਂ ਨਹੀਂ ਜੀ?
ਨਹੀਂ, ਇਹਦਾ ਨੁਕਸਾਨ ਦਾ ਮਤਲਬ ਹੀ ਨਹੀਂ, ਬਾਹਰ ਲਾ ਰਹੇ ਹੋ ਤੁਸੀਂ।
ਓਕੇ, ਨਹੀਂ ਕਈ ਵਾਰ ਚਮੜੀ ਚੁਮੜੀ ਜਲ ਜਾਂਦੀ ਹੈ ਜੀ, ਕੁਝ ਹੋਰ ਹੋ ਜਾਂਦਾ।
ਨਹੀਂ, ਉਹ ਚੀਜ਼ਾਂ ਨਹੀਂ ਹੈਗੀਆਂ ਇਹਦੇ 'ਚ। ਇਹਦੇ 'ਚ ਸਾਰੀਆਂ ਨਾਰਮਲ ਆਯੁਰਵੈਦਿਕ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ ਗਈਆਂ ਨੇ। ਹੱਡ ਜੋੜ ਜਿਹੜੀ ਆਪਾਂ ਨਾਂ ਲੈ ਰਹੇ ਹਾਂ ਉਹ ਵੀ ਇਹਦੇ ਵਿੱਚ ਹੀ ਹੈ।
ਅੱਛਾ ਅੱਛਾ ਅੱਛਾ, ਠੀਕ ਹੈ,
ਹਾਂ, ਇਸ ਤਰ੍ਹਾਂ ਦੀਆਂ ਨਾਰਮਲ ਚੀਜ਼ਾਂ ਨਾਲ ਇਹਨੂੰ ਬਣਾਇਆ ਗਿਆ, ਬਹੁਤ ਜ਼ਬਰਦਸਤ ਰਿਜ਼ਲਟ ਕਰ ਰਿਹਾ ਜੀ। ਉਸ ਤੋਂ ਬਾਅਦ ਜੋੜ ਹੈ ਤੇ ਚਾਹੇ ਜੁਆਇੰਟ ਹੈ, ਠੀਕ ਹੈ, ਜਿਹੜੀ ਦਵਾਈ ਮੈਨੂੰ ਠੀਕ ਲੱਗਦੀ ਹੈ ਪੇਸ਼ੈਂਟ ਦੇ ਨਾਲ ਨਬਜ਼ ਦੇਖ ਕੇ ਜਾਂ ਗੱਲਬਾਤ ਕਰਕੇ ਉਹ ਉਹਨਾਂ ਨੂੰ ਉਹਦੇ ਹਿਸਾਬ ਨਾਲ ਦਿੱਤੀ ਜਾਂਦੀ।
ਠੀਕ ਹੈ, ਠੀਕ ਹੈ,
ਨਾਲ ਇਹ ਕੈਪਸੂਲ ਆ ਜਾਂਦੇ ਨੇ, ਇਹਦੇ ਨਾਲ ਇੱਕ ਟੈਬਲੇਟ ਵੀ ਆ ਜਾਂਦੀ।
ਠੀਕ ਹੈ, ਠੀਕ ਹੈ,
ਇਹ ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਮਿਲਾ ਕੇ, ਔਰ ਇੱਕ ਸੀਰਪ ਹੈ। ਆਹੀ ਜੜੀ ਬੂਟੀਆਂ ਆਪਾਂ ਜਿਹੜੀਆਂ ਹੁਣ ਸਾਹਮਣੇ ਰੱਖ ਰੱਖੀਆਂ ਨੇ, ਇਹੋ ਜਿਹੀਆਂ ਜੜੀ ਬੂਟੀਆਂ ਦਾ ਅਰਕ ਕੱਢ ਕੇ, ਦੇਵਦਾਰੂ ਵਰਗੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਹੀ ਅਰਕ ਕੱਢ ਕੇ ਜੋੜ ਐਕਸ ਕਰਕੇ ਇਹ ਸੀਰਪ ਤਿਆਰ ਕੀਤਾ ਗਿਆ।
ਹਾਂਜੀ, ਕੀ ਬਾਤ, ਠੀਕ
ਪੂਰਾ ਕੋਰਸ ਬਣਦਾ ਹੈ ਜੀ। ਜਿਹੜੇ ਬੰਦੇ ਨੇ ਜੁਆਇੰਟ ਬਦਲਾਉਣੇ ਨਹੀਂ, ਗੋਡੇ ਬਦਲਾਉਣੇ ਨਹੀਂ, ਉਹ ਇਹਨਾਂ ਚਾਰਾਂ ਚੀਜ਼ਾਂ ਨੂੰ ਮਿਲਾ ਕੇ ਯੂਜ਼ ਕਰੇ ਤਾਂ ਉਹਦੇ ਗੋਡੇ ਬਦਲਾਉਣ ਦੀ ਸਮੱਸਿਆ 99% ਤੱਕ ਜਿਹੜੀ ਹੈ ਖਤਮ ਹੋ ਸਕਦੀ ਹੈ।
ਜੀ, ਜੀ ਜੀ। ਚਲੋ ਫਿਰ ਹੁਣ ਸਾਨੂੰ ਇਹ ਦੱਸ ਦਿਓ ਜੀ, ਆਖਿਰ ਦੇ ਵਿੱਚ ਤੁਹਾਡੇ ਨੁਸਖੇ ਫਾਰਮੂਲੇ ਨਾਲ ਅਸੀਂ ਰੂਬਰੂ ਕਰਵਾ ਦਿੱਤਾ ਹੈ, ਤੇ ਆਖਿਰ ਦੇ ਵਿੱਚ ਹੁਣ ਇਹ ਜਿਹੜਾ ਨੁਸਖਾ ਹੈ, ਫਾਰਮੂਲਾ ਹੈ, ਕਿਵੇਂ ਬਣਨਾ ਹੈ, ਕਿਵੇਂ ਪੀਣਾ ਹੈ ਔਰ ਕਿਹੜਾ ਟਾਈਮ ਇਹਦਾ ਬੈਸਟ ਰਹਿਣ ਵਾਲਾ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਜੀ ਹੁਣ ਇਹਦੇ ਵਿੱਚ?
ਸਭ ਤੋਂ ਪਹਿਲੇ ਅਸੀਂ ਆਹ ਚਾਰੋਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੋਡ ਕਰ ਦਿਆਂਗੇ, ਆਹ ਆਪਾਂ ਇਕੱਠੀਆਂ ਕੀਤੀਆਂ ਪਈਆਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ,
ਕੀ ਕੀ ਹੈ ਜੀ ਇਹ, ਕਿੰਨੀ ਕਿੰਨੀ ਮਾਤਰਾ, ਕਿੰਨੀ ਕਿੰਨੀ ਹੈ?
ਮਾਤਰਾ ਇਹਦੇ 'ਚ ਆਹ ਉਂਗਲ ਦੇ ਪੋਟੇ ਜਿੰਨੀ ਜਿਹੜੀ ਅਦਰਕ ਹੈ, ਉਂਗਲ ਦੇ ਪੋਟੇ ਜਿੰਨੀ ਹੀ ਹਲਦੀ ਹੈ, ਤੇ ਆਹ ਤੁਸੀਂ ਆਪਣੀ ਮਰਜ਼ੀ ਨਾਲ ਦੇਖਣਾ, ਜੇ ਪਤਲਾ ਲਸਣ ਹੈ ਤਾਂ 2 ਜਾਂ 3 ਤੁਰੀਆਂ ਵੱਧ ਤੋਂ ਵੱਧ ਹੋ ਸਕਦੀਆਂ ਨੇ, ਅਦਰਵਾਈਜ਼ ਐਡਾ ਮੋਟਾ ਹੈ
ਠੀਕ ਹੈ, ਠੀਕ ਹੈ, ਇੱਕੋ ਹੀ ਕਾਫੀ ਹੈ।
ਹਾਂ, ਇੱਕ ਹੀ ਕਾਫੀ ਹੈ। ਤੇ ਦਾਲਚੀਨੀ ਹੈ ਸਾਡੀ, ਬਸ ਇੰਨਾ ਕੁ ਟੁਕੜਾ ਕਾਫੀ ਹੈ।
ਠੀਕ ਹੈ।
ਇਹਨੂੰ ਤੁਸੀਂ ਹੋਰ ਛੋਟਾ ਕਰਨਾ, ਹੋਰ ਛੋਟਾ ਕਰ ਲਓ।
ਠੀਕ
ਇਸ ਤਰ੍ਹਾਂ ਕਰਕੇ ਇਹਨੂੰ ਸਾਰੇ ਨੂੰ ਇਹਦੇ 'ਚ ਲੋਡ ਕਰੋ।
ਠੀਕ
ਠੀਕ ਹੈ, ਆਹ ਫਾਰਮੂਲਾ ਵੀ ਲੋਡ ਕਰੋ।
ਠੀਕ ਹੋ ਗਿਆ।
ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਇਹਦੇ 'ਚ ਪਾਓ ਪਾਣੀ, ਪਾਣੀ ਪਾਓ ਤੇ ਇਹਨੂੰ ਇਧਰੋਂ ਚਾਲੂ ਕਰ ਦਿਓ ਜੀ।
ਜੀ। ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਹੈ ਜਿਹੜਾ ਹਲਦੀ ਵਾਲਾ, ਲਸਣ ਵਾਲਾ, ਅਦਰਕ ਵਾਲਾ, ਦਾਲਚੀਨੀ ਵਾਲਾ ਤੇ ਪੱਤਿਆਂ ਵਾਲਾ, ਜਿਹੜਾ ਪਰਿਜਾਤ ਵੀ ਇਹਨੂੰ ਕਿਹਾ ਜਾਂਦਾ, ਹੱਡ ਜੋੜ ਦੇ ਪੱਤੇ ਵੀ ਇਹਨਾਂ ਨੂੰ ਕਿਹਾ ਜਾਂਦਾ, ਉਹ ਪੱਤੇ ਡਾਕਟਰ ਸਾਹਿਬ ਨੇ ਵਿੱਚ ਪਾਏ ਨੇ। ਅੱਛਾ, ਕਿੰਨਾ ਕੁ ਟਾਈਮ ਇਹਨੂੰ ਜਿਹੜਾ ਪਕਾਉਣਾ, ਉਬਾਲਣਾ ਜੀ ਡਾਕਟਰ ਸਾਹਿਬ?
ਬਸ ਇਹਨੂੰ 2-3 ਉਬਾਲੇ ਆ ਜਾਣ ਵਧੀਆ ਤਰ੍ਹਾਂ ਦੇ, ਤੁਸੀਂ 4 ਜਾਂ 5 ਉਬਾਲ ਵੀ ਦੇ ਸਕਦੇ ਹੋ।
ਠੀਕ ਹੈ, ਠੀਕ ਹੈ।
ਜਦੋਂ ਉਬਲ,
ਮਤਲਬ ਅਸੀਂ ਇੱਕ ਗਲਾਸ ਇਹਦੇ ਵਿੱਚ ਪਾਇਆ ਤਾਂ ਉਹ ਪੌਣਾ ਗਲਾਸ ਰਹਿ ਜੇ, ਅੱਧਾ ਹੋ ਜੇ।
ਹਾਂ, ਬਸ ਪੌਣਾ ਗਲਾਸ ਰਹਿ ਜੇ, ਅੱਧਾ ਤਾਂ ਨਾ ਹੋਵੇ, ਪੌਣਾ ਕੁ ਠੀਕ ਹੈ।
ਠੀਕ ਹੈ,
ਤੇ ਉਹ ਜਿਹੜੇ ਆ ਪੱਤੇ ਨੇ ਆਪਾਂ ਇਹ ਵੀ ਟੁਕੜੇ ਟੁਕੜੇ ਕਰਕੇ ਇੰਜ ਕਰਕੇ ਵਿੱਚ ਪਾ ਸਕਦੇ ਹਾਂ।
ਠੀਕ ਹੈ,
ਇਹ ਜਦੋਂ ਕੜ੍ਹ ਕੇ ਪੌਣਾ ਹਿੱਸਾ ਰਹਿ ਜੇ, ਯਾਨੀ ਤੁਸੀਂ ਅਗਰ 100 ਗ੍ਰਾਮ ਪਾਇਆ ਤਾਂ ਇਹ ਤੁਹਾਡਾ 75 ਗ੍ਰਾਮ ਰਹਿ ਜੇ, ਤਾਂ ਸਮਝੋ ਤੁਹਾਡਾ ਇਹ ਜਿਹੜਾ ਨੁਸਖਾ ਤਿਆਰ ਹੈ।
ਠੀਕ ਹੈ,
ਉਸ ਤੋਂ ਬਾਅਦ ਇਹਨੂੰ ਤੁਸੀਂ ਉਤਾਰ ਕੇ ਆਪਣਾ ਛਾਣ ਲਓ ਗਲਾਸ ਦੇ ਅੰਦਰ ਤੇ ਗੁਨਗੁਨਾ ਜਿਹਾ ਹੋਣ ਤੇ ਸਿਪ ਸਿਪ ਕਰਕੇ ਤੁਸੀਂ ਪੀ ਸਕਦੇ ਹੋ।
ਠੀਕ ਹੈ। ਜੀ ਜੀ ਜੀ।
ਸਿਪ ਸਿਪ ਕਰਕੇ ਪੀ ਲਓ। ਇਹਦਾ ਬੈਸਟ ਟਾਈਮ ਹੈਗਾ ਸਵੇਰੇ ਉੱਠਦਿਆਂ ਹੀ ਖਾਲੀ ਪੇਟ ਤੁਸੀਂ ਇਹਨੂੰ ਪੀਣਾ ਸਟਾਰਟ ਕਰ ਦਿਓ।
ਠੀਕ ਹੈ।
ਤੇ ਉਸ ਤੋਂ ਬਾਅਦ ਅੱਧਾ ਪੌਣਾ ਘੰਟਾ ਤੁਸੀਂ ਕੋਈ ਚੀਜ਼ ਨਾ ਖਾਓ, ਤਾਂ ਉਹਦੇ ਵਰਗੀ ਰੀਸ ਹੀ ਕੋਈ ਨਹੀਂ, ਸਭ ਤੋਂ ਵਧੀਆ ਕੰਮ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਆਖਰ ਦੇ ਵਿੱਚ ਸਵਾਲ ਇਹ ਹੈ, ਜਦੋਂ ਤੱਕ ਸਾਡਾ ਨੁਸਖਾ ਫਾਰਮੂਲਾ ਤਿਆਰ ਹੁੰਦਾ ਹੈ, ਤੁਹਾਨੂੰ ਜੇਕਰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਜਿਹੜੇ ਵੀਰ ਸਾਡੇ ਵੀਡੀਓ ਦੇਖ ਰਹੇ ਨੇ ਜਾਂ ਕਿਸੇ ਨੇ ਆਪਣੀ ਪ੍ਰੋਬਲਮ ਡਿਸਕਸ ਕਰਨੀ ਹੋਵੇ, ਉਹਦਾ ਕੀ ਢੰਗ ਹੈਗਾ ਡਾਕਟਰ ਸਾਹਿਬ?
ਉਹਦੇ ਲਈ ਤਾਂ ਮੋਹਾਲੀ 64 ਸੈਕਟਰ ਹੈ, ਫੇਜ਼ 10 ਹੈ ਤੇ SCF number ਸਾਡਾ 61 61 ਹੈ।
ਠੀਕ ਹੈ, ਠੀਕ ਹੈ,
ਉੱਥੇ ਤੁਸੀਂ ਆ ਕੇ ਸਵੇਰੇ 10:30 ਤੋਂ ਲੈ ਕੇ ਸ਼ਾਮੀ ਅਸੀਂ ਕਰੀਬ ਕਰੀਬ 7:30 ਵਜੇ ਤੱਕ ਇੱਥੇ ਹੀ ਡਿਊਟੀ ਦਈਦੀ ਹੈ, ਤੇ ਉੱਥੇ ਤੁਸੀਂ ਆ ਕੇ ਆਪਣੀ ਸਮੱਸਿਆ ਦੱਸ ਕੇ ਉਹਦੇ ਅਕੋਰਡਿੰਗ ਆਪਣਾ ਹੱਲ ਲੈ ਸਕਦੇ ਹੋ।
ਠੀਕ ਹੈ। ਜੀ ਜੀ ਜੀ। ਸੋ ਤੁਸੀਂ ਦੇਖੋ ਕਾੜਾ ਤਿਆਰ ਬਰ ਤਿਆਰ ਹੈਗਾ। ਅਸੀਂ ਟਾਈਮ ਜ਼ਿਆਦਾ ਨਾ ਲਈਏ ਵੀਡੀਓ ਦੇ ਵਿੱਚ, ਇਸ ਕਰਕੇ ਤੁਹਾਨੂੰ ਇੱਕੋ ਹੀ ਉਬਾਲੇ ਨਾਲ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਕਿਸ ਤਰ੍ਹਾਂ ਕਰਨਾ, ਪਰ ਤੁਸੀਂ ਡਾਕਟਰ ਸਾਹਿਬ ਦੇ ਮੁਤਾਬਕ ਇਹਦੇ ਕਾੜੇ ਦਾ ਇਸਤੇਮਾਲ ਕਰਨਾ ਹੈ। 2 ਜਾਂ 3 ਉਬਾਲੇ ਹੈਗੇ ਨੇ ਦੇਣੇ ਨੇ। ਔਰ ਇਹ ਤੁਸੀਂ ਦੇਖੋ ਕਾੜਾ ਬਣ ਕੇ ਤਿਆਰ ਬਰ ਤਿਆਰ ਹੈ ਇੱਕਦਮ। ਸੋ ਬਿਲਕੁਲ ਹੀ ਚੇਂਜ ਹੋ ਗਿਆ ਜੀ ਪਾਣੀ ਦਾ।
ਦੇਖੋ, ਇਹਦਾ ਕਲਰ ਬਿਲਕੁਲ ਚੇਂਜ ਹੋ ਗਿਆ ਪਾਣੀ ਦਾ।
ਹਾਂਜੀ
ਇਹ ਸਾਰੀਆਂ ਜੜੀ ਬੂਟੀਆਂ ਦਾ ਜਿਹੜਾ ਕਸ ਹੈ, ਰਸ ਹੈ, ਉਹ ਇਹਦੇ ਵਿੱਚ ਆ ਚੁੱਕਿਆ ਜੀ।
ਜੀ,
ਇਹ ਤੁਸੀਂ ਦੇਖੋ ਹੁਣ ਇਹ ਕਿੰਨਾ ਸੋਹਣਾ ਸੁਨਹਿਰੀ ਜਾਂ ਗੋਲਡਨ ਜਿਹਾ ਪਾਣੀ ਬਣ ਗਿਆ ਹੋਇਆ। ਇਸ ਨੂੰ ਤੁਸੀਂ ਪੀਣ ਦੇ ਲਾਇਕ ਕਰਕੇ ਸਿਪ ਸਿਪ ਕਰਕੇ ਇਹਨੂੰ ਪੀਂਦੇ ਰਹਿ ਸਕਦੇ ਹੋ।
ਠੀਕ ਹੈ। ਕੀ ਬਾਤ ਹੈ, ਕੀ ਬਾਤ।
ਤੇ ਇਹਦਾ
ਅੱਛਾ ਡਾਕਟਰ ਸਾਹਿਬ, ਕਿੰਨਾ ਟਾਈਮ ਇਹਦਾ ਇਸਤੇਮਾਲ ਕਰਨਾ ਹੈ ਅਸੀਂ ਲਗਾਤਾਰ?
ਇਹ ਲਗਾਤਾਰ ਇਹਦਾ ਇਸਤੇਮਾਲ 21 ਕੁ ਦਿਨ ਤਾਂ ਜ਼ਰੂਰੀ ਕਰੋ।
ਠੀਕ ਹੈ,
21 ਦਿਨ ਤੱਕ ਤੁਹਾਨੂੰ ਬਹੁਤ ਵਧੀਆ ਫਰਕ ਮਿਲੇਗਾ।
ਜਿਹੜੀ ਤੁਹਾਡੀ ਬਿੱਛੂ ਵਾਂਗੂ ਡੰਗ ਵੱਜਦਾ ਉਹ ਹਟ ਜਾਏਗਾ, ਕਟ-ਕਟ ਦੀ ਆਵਾਜ਼ ਆਉਣੀ ਘਟ ਜਾਏਗੀ। ਫੇਰ ਜਿਹੜਾ ਜੋੜਾਂ 'ਚ ਗੈਪ ਬਣ ਗਿਆ ਤੁਹਾਡੇ ਕਾਰਟੀਲੇਜ ਹੈ, ਕਿਉਂਕਿ ਜਦੋਂ ਤੁਹਾਡੇ ਅੰਦਰੋਂ ਇਹ ਵਾਲੀ ਗੰਦਗੀ ਰਿਲੀਜ਼ ਹੋਏਗੀ ਤਾਂ ਉਹ ਕਾਰਟੀਲੇਜ ਆਟੋਮੈਟਿਕਲੀ ਜਿਹੜੀ ਉਹ ਬਣਨੀ ਸਟਾਰਟ ਹੋ ਜਾਏਗੀ। ਕਾਰਟੀਲੇਜ ਜਿਵੇਂ ਜਿਵੇਂ ਮੋਟੀ ਹੁੰਦੀ ਚਲੀ ਜਾਏਗੀ, ਉਵੇਂ ਉਵੇਂ ਤੁਹਾਡੇ ਜੋੜਾਂ ਦੇ ਅੰਦਰ ਗੈਪ ਜਿਹੜਾ ਉਹ ਘਟਦਾ ਚਲਾ ਜਾਏਗਾ। ਜੋੜ ਟੇਢੇ ਮੇਢੇ ਹੋ ਗਏ ਨੇ, ਉਹ ਨਾਰਮਲ ਆਣੇ ਸਟਾਰਟ ਹੋ ਜਾਣਗੇ। ਹੌਲੀ ਹੌਲੀ ਸਾਰੀ ਤੁਹਾਡੀ ਬਿਲਕੁਲ ਸਰੀਰ ਤੰਦਰੁਸਤ ਹੋ ਕੇ ਕਿਡਨੀਆਂ ਵੀ ਇਵਨ ਕਿ ਇਹਦੇ ਨਾਲ ਡਿਟੌਕਸ ਹੋ ਜਾਣਗੀਆਂ, ਲੀਵਰ ਵੀ ਇਹਦੇ ਨਾਲ ਡਿਟੌਕਸ ਹੋ ਜਾਏਗਾ, ਹਾਰਟ ਦੇ ਅੰਦਰ ਕੋਈ ਬਲੋਕੇਜ ਜਾਣ ਵਾਲੀ ਤਾਂ ਉਹ ਵੀ ਨਹੀਂ ਰਹਿਣੀ ਹੈਗੀ। ਬਹੁਤ ਸਾਰੇ ਫਾਇਦੇ ਨੇ ਇਹਦੇ। ਡਾਈਜੈਸ਼ਨ ਤੁਹਾਡਾ ਅਗਰ ਖਰਾਬ ਹੈ, ਤੁਹਾਡਾ ਖਾਣਾ ਪੀਣਾ ਵਿਗੜ ਗਿਆ ਹੋਇਆ, ਤੁਸੀਂ ਖਾਂਦੇ ਹੋ ਪੇਟ ਭਰਿਆ ਰਹਿੰਦਾ, ਗੈਸ ਬਣ ਗਈ, ਬਲੋਟਿੰਗ ਹੋ ਗਈ, ਉਸ ਚੀਜ਼ ਨੂੰ ਵੀ ਇਹਨੇ ਦੂਰ ਕਰ ਦੇਣਾ। ਇਹ ਦੇਖੋ, ਇਹ ਹੁਣ ਪੀਣ ਵਾਲਾ ਹੋ ਗਿਆ। ਇਹਨੂੰ ਇਸ ਤਰ੍ਹਾਂ ਕਰਕੇ ਕਾਹਵੇ ਦੀ ਤਰ੍ਹਾਂ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ।
ਮਤਲਬ ਸਿਪ ਸਿਪ ਕਰਕੇ ਪੀਣਾ।
ਹਾਂ, ਬਿਲਕੁਲ ਹੌਲੀ ਹੌਲੀ ਪੀਓ, ਬਹੁਤ ਆਨੰਦਦਾਇਕ ਇਹ ਫਾਰਮੂਲਾ। ਸਵੇਰੇ ਚਾਹ ਦੀ ਜਗ੍ਹਾ ਤੁਹਾਨੂੰ ਇਹਦੀ ਅਗਰ ਆਦਤ ਪਾ ਲੈਂਦੇ ਹੋ ਤਾਂ ਜ਼ਿੰਦਗੀ ਭਰ ਤੁਸੀਂ ਬਿਮਾਰ ਹੋਣ ਵਾਲੀ ਸਾਈਡ ਜਾਣਾ ਹੀ ਨਹੀਂ ਹੈਗਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਸ ਤਰ੍ਹਾਂ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਹੱਡ ਜੋੜ ਦੇ ਪੱਤਿਆਂ ਦੇ ਜ਼ਰੀਏ ਤੇ ਹੱਡ ਜੋੜ ਦੇ ਪੱਤਿਆਂ ਦੇ ਨਾਲ ਇਹਨਾਂ ਘਰ ਦੇ ਵਿੱਚ ਸਾਡੇ ਰਸੋਈ ਦੇ ਵਿੱਚ ਮਿਲਣ ਵਾਲੀਆਂ ਆਮ ਜਿਹੀਆਂ ਚੀਜ਼ਾਂ ਦਾ ਜੇਕਰ ਅਸੀਂ ਮਿਕਸਰ ਯੂਜ਼ ਕਰਦੇ ਹਾਂ, ਉਹਨਾਂ ਦਾ ਕਾੜਾ ਬਣਾਉਂਦੇ ਹਾਂ, ਸਵੇਰੇ ਖਾਲੀ ਪੇਟ ਪੀਂਦੇ ਹਾਂ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨਾ ਸਿਰਫ ਜੋੜਾਂ ਨਾਲ ਜਾਂ ਜੋੜਾਂ ਦੇ ਦਰਦਾਂ ਨਾਲ ਸੰਬੰਧਿਤ, ਸਗੋਂ ਹਾਰਟ ਨਾਲ, ਕਿਡਨੀ ਨਾਲ ਤੇ ਹੋਰ ਤੁਹਾਡੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਰੀਰ ਦੇ ਵਿੱਚ ਆਮ ਕਰਕੇ ਹੋ ਜਾਂਦੀਆਂ ਨੇ, ਬਹਿ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਖਾਸ ਕਰਕੇ ਜਿਹੜੀਆਂ ਬਹੁਤ ਜਲਦੀ ਰਿਕਵਰ ਹੋ ਸਕਦੀਆਂ ਨੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ, ਜਿਨ੍ਹਾਂ ਨੂੰ ਹੱਥ ਲਾਏ ਤੇ ਉਹ ਕਹਿੰਦੇ ਨੇ ਜੀ ਹੱਥ ਨਾ ਲਾਓ, ਸਾਡੇ ਤਾਂ ਦਰਦ ਹੈ, ਜਿੱਥੇ ਜਿੱਥੇ ਵੀ ਹੱਥ ਲਾਓਗੇ ਉੱਥੇ ਉੱਥੇ ਸਾਨੂੰ ਦਰਦ ਮਹਿਸੂਸ ਹੁੰਦਾ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਬਹੁਤੀ ਵਾਰ ਨੁਕਸਾਨ ਵੀ ਕਰ ਜਾਂਦਾ ਹੈ। ਧੰਨਵਾਦ।